ਹਾਂਜੀ, ਐ ਤੇ ਮੈਨੂੰ ਗੁੱਸੇ 'ਚ ਫੈਂਟਣਾ ਪਿਆ ਜਿਹਨੂੰ ਮੈਂ ਫੈਂਟਿਆ ਤਾਂ ਜੀ।
ਨਹੀਂ, ਫੈਂਟਣਾ ਪਿਆ ਮਤਲਬ ਯਾਰ ਗੱਲ ਸੁਣ ਛੋਟੇ ਵੀਰ, ਇਹ ਚੀਜ਼ਾਂ ਜਿਹੜੀਆਂ ਸੀ ਨਾ, ਇਹ ਆਪਣੇ ਬਾਬੇ ਦਾਦਿਆਂ 'ਚ ਹੁੰਦੀਆਂ ਸੀਗੀਆਂ, ਪਿਓ ਹੁੰਦੇ ਸੀ, ਬਾਬੇ ਦਾਦੇ ਹੁੰਦੇ ਸੀ, ਹਨਾ। ਉਦੋਂ ਇਹ ਵੀ ਸਿਸਟਮ ਸੀਗਾ ਵੀ ਲੋਕ ਪੜ੍ਹੇ ਲਿਖੇ ਘੱਟ ਸੀ, ਕੁੱਟ ਕਟਾਈ ਵਾਲਾ ਕੰਮ ਜਿਹੜਾ ਘਰ ਵਾਲੀਆਂ ਨਾਲ। ਫਿਰ ਇਹ ਵੀ ਹੁੰਦਾ ਸੀਗਾ ਉਦੋਂ ਤਾਂ ਵੀ ਪੰਜ ਭਰਾ ਹੈ, ਸੱਤ ਭਰਾ ਹੈ, ਜਾਂ ਇੱਕ ਵਿਆਹ ਲਿਆ ਜਾਂ ਦੋ ਵਿਆਹ ਲਏ, ਤੇ ਬਾਕੀ ਉਸੇ ਚੁੱਲ੍ਹੇ ਤੇ ਰੋਟੀ ਖਾਈ ਜਾਂਦੇ ਹੁੰਦੇ ਸੀਗੇ। ਮਤਲਬ ਮੈਂ ਤੈਨੂੰ ਪੰਜਾਬੀ 'ਚ ਦੱਸਾਂ ਵੀ ਇੱਕ ਵਿਆਹ ਹੁੰਦਾ ਸੀ, ਦੋ ਵਿਆਹ ਹੁੰਦੇ ਸੀ, ਤੇ ਘਰ ਵਾਲੀ ਵਿਚਾਰੀ ਜਿਹੜੀ ਆ ਉਹ ਪੰਜਾਂ ਸੱਤਾਂ ਦੀ ਹੁੰਦੀ ਸੀ ਉਹ, ਠੀਕ ਹੈ। ਸਾਂਝੀਆਂ ਵਾਹੀਆਂ, ਸਾਂਝਾ ਚੁੱਲ੍ਹਾ, ਸਾਰਾ ਕੁਝ ਇੱਕ ਚੁੱਲ੍ਹੇ ਤੇ ਰੋਟੀਆਂ। ਹੁਣ ਤਾਂ ਭਰਾ ਨੂੰ ਭਰਾ ਨਹੀਂ ਜਰਦਾਗਾ, ਸਕੇ ਭਰਾ ਨੂੰ। ਅਗਲਾ ਕਹਿੰਦਾ ਵੀ ਇਹ ਰੋਟੀ ਕਿਉਂ ਖਾਂਦਾ, ਇਹ ਰੋਟੀ ਕਿਉਂ ਖਾਂਦਾ।
ਤੇ ਪਹਿਲਾਂ ਤਾਂ ਤੁਸੀਂ ਬਾਅਦ ਚ ਰੌਲਾ ਪੁੱਛੋ ਜੇ, ਪਹਿਲਾਂ ਜਿੰਨੇ ਜਿੰਨੇ ਮੇਰੀਆਂ ਇਹਨੇ ਠੋਕੀਆਂ ਮੇਰੇ ਤੇ, ਓਨੀਆਂ ਹੀ ਤੁਸੀਂ ਇਹਦੇ ਠੋਕੋ ਇਹਨੂੰ ਮੁੱਦਾ ਪਾ ਕੇ। ਬਸ
ਬੀਬਾ, ਇਹ ਨਹੀਂ ਗੱਲਾਂ ਚੰਗੀਆਂ ਹੁੰਦੀਆਂ। ਸਾਡੇ ਸਮਾਜ 'ਚ ਇਹ ਚੀਜ਼ਾਂ ਥੋੜ੍ਹਾ ਹੁੰਦੀਆਂ ਵੀ ਇੱਕ ਘਰ ਵਾਲੀ ਆਪਦੇ ਘਰ ਵਾਲੇ ਵਾਸਤੇ ਥਾਣੇ ਆ ਕੇ ਬੀਬਾ ਥਾਣੇ ਆ ਕੇ ਘਰ ਵਾਲੀ ਇਹ ਗੱਲ ਆਖੇ ਵੀ ਮੇਰੇ ਬੰਦੇ ਨੂੰ ਮੇਰੇ ਸਾਹਮਣੇ ਕੁੱਟੋ, ਇਹ ਗੱਲ ਥੋੜ੍ਹਾ ਹੁੰਦੀ ਹੈ।
ਬਸ ਮੈਂ ਤਾਂ ਬਈ ਰਮਟੀ ਤਾਂ ਲਿਖਾਈ ਹੈ, ਮੈਂ ਤਾਂ ਕਟਾਉਣਾ ਇਹਨੂੰ।
ਇਹ ਗੁਆਂਢੀਆਂ ਦਾ ਹੁੰਦਾ, ਸ਼ਰੀਕਾਂ ਦਾ ਹੁੰਦਾ ਵੀ ਇਹਨੂੰ ਕੁੱਟੋ ਜੀ ਪਹਿਲਾਂ ਮੇਰੇ ਸਾਹਮਣੇ, ਨਾਲੇ ਕੁੱਟਣ ਤੋਂ ਤੂੰ ਬੀਬਾ, ਉਹ ਤੁਹਾਡਾ ਦੋਨਾਂ ਦਾ ਮੈਟਰ ਹੈ ਨਾ, ਕੀ ਗੱਲ ਕਿਉਂ ਕੁੱਟਿਆ ਯਾਰ ਤੂੰ?
ਤੇ ਇਹਨੇ ਮੈਨੂੰ ਕਾਹਤੋਂ ਕੁੱਟਿਆ?
ਇਸੇ ਨੂੰ ਪੁੱਛ ਲਓ ਜੀ।
ਇਹਨੂੰ ਪੁੱਛੋ, ਇਹਨੇ ਮੈਨੂੰ ਕਾਹਤੋਂ ਕੁੱਟਿਆ, ਨਜਾਇਜ਼ ਕੁੱਟਿਆ ਪਰਸੋਂ।
ਉਹ ਕਹਿੰਦੀ ਇਸ
ਬਸ ਜਾਂ ਤਾਂ ਇਹ ਬੰਦਾ ਮਾਫੀ ਮੰਗ ਲਵੇ ਸਾਰਿਆਂ 'ਚ, ਤੇ ਜਾਂ ਫਿਰ ਜਿਵੇਂ ਮੇਰੇ ਦੋ ਨਿਸ਼ਾਨ ਪਾਏ ਤੇ ਇਹਦੇ ਮੈਂ ਚਾਰ ਪਵਾ ਕੇ ਇੱਥੋਂ ਫੇਰ ਲਿਜਾਊ, ਤੇ ਫਿਰ ਮੇਰੇ ਦਿਲ ਨੂੰ ਸਕੂਨ ਮਿਲੂਗਾ। ਠੀਕ ਹੈ।
ਨਹੀਂ ਬੀਬਾ, ਹੁਣ ਮੈਨੂੰ ਐਂ ਦੱਸ ਵੀ ਸਾਨੂੰ ਕੀ ਅਧਿਕਾਰ ਹੈ? ਤੁਹਾਡਾ ਦੋਨਾਂ ਜੀਆਂ ਦਾ ਰੌਲਾ ਹੈ। ਤੇਰੇ ਸਾਹਮਣੇ ਤੇਰੇ ਬੰਦੇ ਨੂੰ ਕੁੱਟੀ ਹੈ, ਕੋਲੇ ਉਹਦੀ ਮਾਂ ਬੈਠੀ ਹੈ, ਕੋਲੇ ਉਹਦਾ ਪੁੱਤ ਹੈ, ਠੀਕ ਹੈ, ਜਵਾਕ ਦੇ ਸਾਹਮਣੇ ਐਡਾ ਕੀ ਕ੍ਰਾਈਮ ਕਰਤਾ ਉਹਨੇ? ਹੈਲੋ ਮੁਨਸ਼ੀ ਜੀ, ਹਰਵਿੰਦਰ ਨੂੰ ਭੇਜੋ ਐਸਆਈ ਨੂੰ ਮੇਰੇ ਕੋਲ, ਉਹਦਾ ਕੋਈ ਮਸਲਾ ਸੀ ਯਾਰ। ਹਾਂਜੀ, ਭੇਜੋ ਹੁਣ ਜੀ।
ਠੀਕ ਹੈ ਸਰ।
ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਵਿੰਦਰ, ਕਿਵੇਂ ਆ?
ਠੀਕ ਆ ਜੀ।
ਬੈਠ ਜਾਓ। ਤੂੰ ਤਾਂ ਸਾਡਾ ਲਾਇਕ ਥਾਣੇਦਾਰ ਆ ਯਾਰ, ਤੇਰੇ ਕੋਲ ਕੀ ਵੀਰ ਗਿਆ?
ਉਹ ਵੀਰ ਕੀ ਗਿਆ ਜੀ, ਅੱਜ ਮਸਲਾ ਹੀ ਇਹੋ ਜਿਹਾ ਆ ਗਿਆ।
ਹਾਂ,
ਉਹ ਕਹਿੰਦੀ ਗੱਲ ਹੀ ਮੈਂ ਤਾਂ ਵੱਡੇ ਸਾਹਿਬ ਨਾਲ ਕਰਨੀ ਹੈ।
ਮੁਨਸ਼ੀ ਜੀ ਕਹਿੰਦੇ ਹਰਵਿੰਦਰ ਨਾਲ ਜਨਾਨੀ ਦੀ ਕੰਪਲੇਂਟ ਹੈ ਘਰ ਵਾਲੇ ਤੇ, ਕਹਿੰਦੇ ਕੇਸ ਦੇ ਤਾਂ ਹਰਵਿੰਦਰ ਤੋਂ ਸੋਲਵ ਨਹੀਂ ਹੋ ਰਿਹਾ।
ਹਾਂਜੀ।
ਨਹੀਂ ਫਿਰ ਕੀ ਕਹਿੰਦੀ ਆ ਉਹ, ਰੌਲਾ ਕੀ ਆ ਉਹਦਾ?
ਉਹ ਤਾਂ ਬਸ ਇੱਕ ਗੱਲ ਤੇ ਅੜੀ ਆ ਜੀ, ਕਹਿੰਦੀ ਮੈਂ ਤਾਂ ਗੱਲ ਹੀ ਵੱਡੇ ਸਾਹਿਬ ਨਾਲ ਕਰਨੀ ਹੈ ਜੀ।
ਹਾਂ, ਅੱਛਾ, ਬੰਦੇ ਨੂੰ ਫੋਨ ਕੀਤਾ ਉਹਦੇ ਘਰ ਵਾਲੇ ਨੂੰ ਵੀ ਕੀ ਰੌਲਾ?
ਹਾਂਜੀ, ਉਹਨੂੰ ਕਿਹਾ ਸੀਗਾ ਵੀ ਆਪਦੇ ਘਰ ਵਾਲੇ ਨੂੰ ਜਾਂ ਆਪਦੇ ਨਾਲ ਕਿਸੇ ਨੂੰ ਲੈ ਕੇ ਆ।
ਹੂੰ, ਹਾਂ ਬਿਲਕੁਲ, ਕੱਲੀ ਜਨਾਨੀ ਦਾ ਕੀ ਸੁਣਨੀ ਅਸੀਂ
ਹਾਂ, ਤੇ ਉਹ ਇਕੱਲੀ ਮੂੰਹ ਚੱਕ ਕੇ ਫੇਰ ਆ ਗਈ ਜੀ। ਤੇ ਅੱਜ ਨਹੀਂ ਆਈ ਜੀ ਉਹ, ਉਹਦੇ ਜਿੱਦੇ ਮੈਂ ਬੁਲਾਇਆ ਸੀ ਉਹਨੂੰ।
ਅੱਜ ਕੀ ਆਖਿਆ? ਅੱਛਾ ਅੱਛਾ,
ਤੇ ਮੈਨੂੰ ਆ ਕੇ ਬਸ ਇੱਕ ਗੱਲ ਤੇ ਅੜੀ ਰਹੀ, 2 ਘੰਟੇ ਮੇਰੇ ਖਰਾਬ ਕਰਤੇ, ਚਾਰ ਹੋਰ ਸੀਗੇ ਕੇਸ, ਉਹਨਾਂ ਦਾ ਵੀ ਮੇਰਾ ਸਮਾਂ ਖਰਾਬ ਕਰਤਾ ਉਹਨੇ।
ਹਾਂ, ਹੂੰ,
ਤੇ ਉਹ ਤਾਂ ਬਸ ਇੱਕ ਹੀ ਗੱਲ ਹੀ ਕਹੀ ਗਈ, ਮੈਂ ਤਾਂ ਵੱਡੇ ਸਾਹਿਬ ਨਾਲ ਗੱਲ ਕਰਨੀ ਆ, ਵੱਡੇ ਸਾਹਿਬ ਨਾਲ ਗੱਲ ਕਰਨੀ ਆ ਬਸ।
ਅੱਛਾ, ਐਂ ਕਰੋ, ਉਹ ਬੰਦਾ ਕਈ ਵਾਰੀ ਕੰਮ ਧੰਦੇ ਵਾਲਾ ਹੁੰਦਾ, ਤੁਸੀਂ ਫੋਨ ਕਰੋ ਹੁਣੇ ਉਹਨੂੰ ਕਹੋ ਬੀਬਾ ਆਪਦੇ ਘਰ ਦੇ ਕਿਸੇ ਜੀ ਨੂੰ ਜਾਂ ਸੱਸ ਸਹੁਰੇ ਦੇ ਵਿੱਚੋਂ ਜਾਂ ਘਰ ਵਾਲੇ ਨੂੰ, ਜਿਹੜਾ ਜੀ ਘਰੇ ਹੈਗਾ, ਇੱਕ ਬੰਦਾ ਇੱਕ ਜਣਾ ਨਾਲ ਲੈ ਕੇ ਸਾਡੇ ਕੋਲ ਆ ਜਾ ਹੁਣੇ, ਠੀਕ ਹੈ?
ਹਾਂਜੀ। ਹਾਂਜੀ, ਉਹ ਤਾਂ ਫੋਨ ਮੈਂ ਕਰ ਦਿੰਦਾ, ਉਹ ਤਾਂ ਹੁਣੇ ਆ ਜਾਣਗੇ ਜੀ।
ਹੁਣ ਜੇ ਬੁਲਾਉਂਗੇ ਤਾਂ ਕਿੰਨੇ ਮਿੰਟਾਂ 'ਚ ਆ ਜਾਊਗੀ ਉਹ?
ਉਹਨਾਂ ਨੇ ਤਾਂ 5-7 ਮਿੰਟਾਂ 'ਚ ਆ ਜਾਣਾ ਜੀ।
ਐਡੀ ਤੱਤੀ ਹੈ।
ਫੋਨ ਤੇ ਹੀ ਬੈਠੇ ਹੁੰਦੇ ਉਹ ਤਾਂ।
ਅੱਛਾ, ਮੇਰੀ ਗੱਲ ਸੁਣੋ, ਕੰਪਲੇਂਟ ਤਾਂ ਪੜ੍ਹੀ ਹੋਗੀ ਤੁਸੀਂ, ਕੀ ਹੈ ਉਹ ਚ ਐਪਲੀਕੇਸ਼ਨ 'ਚ?
ਹਾਂਜੀ, ਉਹ ਮੈਂ ਪੜਿਆ ਸੀਗਾ ਜੀ।
ਹਾਂ,
ਉਹ ਤਾਂ ਬਸ ਫੈਮਿਲੀ ਮੈਟਰ ਹੈ ਜੀ, ਉਹਨਾਂ ਦਾ ਪਰਿਵਾਰਕ ਲੜਾਈ ਝਗੜੇ ਦਾ ਕੇਸ ਹੈ ਜੀ।
ਦੋਨਾਂ ਜੀਆਂ ਦਾ?
ਹਾਂਜੀ, ਦੋਨਾਂ ਜੀਆਂ ਦਾ। ਉਹਦੇ ਕੁੱਟ ਮਾਰ ਦਾ ਹੈਗਾ ਜੀ ਨਿਸ਼ਾਨ ਨਿਸ਼ੂਨ।
ਅੱਛਾ, ਤੇ ਕੁੱਟਮਾਰ ਕੀਤਾ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ ਚਲੋ ਕਰੋ ਫੋਨ, ਬੁਲਾਓ ਜਲਦੀ ਬੁਲਾਓ, ਆਪਾਂ ਸੁਣੀਏ ਕੀ ਆਂਦੀ ਆ। ਹਾਂ ਬੁਲਾ ਲਓ, ਹਾਂ ਬੁਲਾ ਲਓ, ਜਲਦੀ ਬੁਲਾ ਲਓ।
ਮੈਂ ਬੁਲਾਉਣਾ ਜੀ। ਮੈਂ ਕਮਿੰਗ ਸਰ।
ਹਾਂਜੀ ਹਾਂਜੀ, ਬੁਲਾ ਲਿਆ।
ਆ ਗਏ ਜੀ ਉਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਬੈਠੋ। ਬੀਬਾ, ਕੀ ਰੌਲਾ ਪੈ ਗਿਆ?
ਮੇਰੇ ਰੌਲਾ ਕਿ ਪਹਿਲਾਂ ਮੇਰੇ ਮੂੰਹ ਵੱਲ ਝਾਕੋ।
ਨਹੀਂ, ਮੂੰਹ ਵੱਲ ਤਾਂ ਮੈਂ ਬਾਅਦ ਚ ਦੇਖ ਲੂੰਗਾ, ਮੈਂ ਤਾਂ ਮੂੰਹ ਵੱਲ।
ਮੇਰੇ ਵੇਖ ਨਿਸ਼ਾਨ ਵੇਖੋ ਕਿੱਡਾ ਪਾਇਆ ਇਹਨੇ।
ਅੱਛਾ, ਕੁੱਟਮਾਰ ਕੀਤੀ ਹੈ?
ਬਥੇਰੀ ਕੁੱਟ ਮਾਰੇ ਨੇ ਮੇਰੇ, ਪਰਸੋਂ ਦੀ ਕੀਤੀ ਆ ਵਾਧੂ ਕੁੱਟ ਮਾਰੇ। ਤਾਂ ਮੈਂ ਕੱਲ ਆਈ ਸੀਗੀ ਇੱਥੇ ਤੇ ਨਿਸ਼ਾਨ ਇਹ ਬਹੁਤ ਵੱਡਾ ਸੀਗਾ ਤੇ ਇਹ ਤਾਂ ਵੀ ਮਤਲਬ ਮਿਟ ਗਿਆ, ਥੋੜਾ ਜਿਹਾ ਘਟ ਗਿਆ ਏ।
ਹੂੰ। ਨਹੀਂ, ਨਿਸ਼ਾਨ ਤਾਂ ਹੁਣ ਵੀ ਹੈਗਾ ਤੁਹਾਡੇ ਅੱਖ ਦੇ ਥੱਲੇ।
ਹਾਂਜੀ।
ਨਹੀਂ, ਤੁਸੀਂ ਸਾਡੇ ASI ਸਾਹਿਬ, ਵਧੀਆ ਸਿਆਣਾ ਮੁੰਡਾ ਹਰਵਿੰਦਰ। ਆ ਜਾ ਹਰਵਿੰਦਰ, ਬਹਿ ਜਾ, ਕੋਈ ਨਹੀਂ, ਆ ਜਾਓ, ਬੈਠ ਜਾਓ, ਕੋਈ ਨਹੀਂ। ਸਿਆਣਾ ਮੁੰਡਾ ਥਾਣੇਦਾਰ ਸਾਡਾ, ਤੁਸੀਂ ਇਹਦੇ ਨਾਲ ਕਿਉਂ ਨਹੀਂ ਗੱਲ ਨਿਬੇੜੀ ਗਈ?
ਵੀਰੇ, ਇਹ ਤੋਂ ਗੱਲ ਨਹੀਂ ਸੀ ਸੰਭਲਣੀ। ਮੈਂ ਤਾਂ ਕੱਲ ਦੀ ਇਹਨਾਂ ਨੂੰ ਵੀਰ ਨੂੰ ਕਹਿ ਕੇ ਗਈ ਸੀ ਵੀ ਮੈਂ ਤਾਂ ਤੇਰੇ ਨਾਲ ਹੀ ਗੱਲ ਕਰਨੀ ਵੀਰੇ।
ਨਹੀਂ ਨਹੀਂ ਬੀਬਾ, ਮੇਰੀ ਗੱਲ ਸੁਣੋ ਵੀ ਇਹਨਾਂ ਨੂੰ ਵੀ ਤਨਖਾਹ ਮਿਲਦੀ ਹੈ, ਇਹਨਾਂ ਕੋਲ ਵੀ ਅਹੁਦੇਦਾਰੀਆਂ, ਠੀਕ ਹੈ।
ਗੱਲ ਹੀ ਨਹੀਂ ਕਰਦੇ ਸੀਗੇ ਜੀ।
ਤੇ ਸਾਡਾ ਮੈਟਰ ਹੀ ਇਦਾਂ ਦਾ ਹੈ ਵੀ।
ਨਹੀਂ, ਮੈਟਰ ਦੇਖੋ ਅਸਲ ਦੇ ਵਿੱਚ ਮੈਂ ਸੁਣ ਲੈਣਾ ਗੱਲ ਤੁਹਾਡੀ, ਕੋਈ ਗੱਲ ਨਹੀਂ, ਪਰ ਭਰੋਸਾ ਰੱਖਿਆ ਕਰੋ, ਜਿਹੜੇ ਫੈਮਿਲੀ ਮੈਟਰ ਹੁੰਦੇ ਆ ਨਾ, ਉਹ ਜੇ ਇਹਦੇ ਕੋਲੋਂ ਨਹੀਂ ਨਿਬੜਨਾ ਤਾਂ ਹੋ ਸਕਦਾ ਮੇਰੇ ਕੋਲੋਂ ਵੀ ਨਾ ਨਿਬੜੇ, ਤੇ ਹੋ ਸਕਦਾ ਇਹਨੇ ਵੀ ਨਿਬੇੜ ਦੇਣਾ। ਸਿਆਣਾ ਮੁੰਡਾ ਸਾਡਾ ਇਹ, ਠੀਕ ਹੈ, ਪਰ ਕੋਈ ਗੱਲ ਨਹੀਂ। ਚਲੋ, ਰੌਲਾ ਕੀ ਹੈ ਤੁਹਾਡਾ?
ਰੌਲਾ ਇਹ ਆ ਵੀ ਇਹਨੇ ਮੈਨੂੰ ਪਰਸੋਂ ਰਾਤ ਨੂੰ ਕੁੱਟਿਆ ਤੇ ਪਹਿਲਾਂ ਤਾਂ ਤੁਸੀਂ ਬਾਅਦ ਚ ਰੌਲਾ ਪੁੱਛੋ ਜੇ, ਪਹਿਲਾਂ ਜਿੰਨੇ ਜਿੰਨੇ ਮੇਰੀਆਂ ਇਹਨੇ ਠੋਕੀਆਂ ਮੇਰੇ ਤੇ ਉਹਨਾਂ ਹੀ ਤੁਸੀਂ ਇਹਦੇ ਠੋਕੋ ਇਹਨੂੰ ਮੁੱਦਾ ਪਾ ਕੇ ਬਸ।
ਬੀਬਾ, ਇਹ ਨਹੀਂ ਗੱਲਾਂ ਚੰਗੀਆਂ ਹੁੰਦੀਆਂ, ਸਾਡੇ ਸਮਾਜ 'ਚ ਇਹ ਚੀਜ਼ਾਂ ਥੋੜ੍ਹਾ ਹੁੰਦੀਆਂ ਵੀ ਇੱਕ ਘਰ ਵਾਲੀ ਆਪਦੇ ਘਰ ਵਾਲੇ ਵਾਸਤੇ ਥਾਣੇ ਆ ਕੇ ਬੀਬਾ ਥਾਣੇ ਆ ਕੇ ਘਰ ਵਾਲੀ ਇਹ ਗੱਲ ਆਖੇ ਵੀ ਮੇਰੇ ਬੰਦੇ ਨੂੰ ਮੇਰੇ ਸਾਹਮਣੇ ਕੁੱਟੋ, ਇਹ ਗੱਲ ਥੋੜ੍ਹਾ ਹੁੰਦੀ ਹੈ।
ਬਸ ਮੈਂ ਤਾਂ ਬਈ ਰੌਟੀ ਤਾਂ ਲਿਖਾਈ ਹੈ, ਮੈਂ ਤਾਂ ਕਟਾਉਣਾ ਇਹਨੂੰ।
ਇਹ ਗੁਆਂਢੀਆਂ ਦਾ ਹੁੰਦਾ, ਸ਼ਰੀਕਾਂ ਦਾ ਹੁੰਦਾ ਵੀ ਇਹਨੂੰ ਕੁੱਟੋ ਜੀ ਪਹਿਲਾਂ ਮੇਰੇ ਸਾਹਮਣੇ, ਨਾਲੇ ਕੁੱਟਣ ਤੋਂ ਤੁਸੀਂ ਬੀਬਾ, ਉਹ ਤੁਹਾਡਾ ਦੋਨਾਂ ਦਾ ਮੈਟਰ ਹੈ ਨਾ, ਕੀ ਗੱਲ ਕਿਉਂ ਕੁੱਟਿਆ ਯਾਰ ਤੂੰ?
ਤੇ ਇਹਨੇ ਮੈਨੂੰ ਕਾਹਤੋਂ ਕੁੱਟਿਆ?
ਇਸੇ ਨੂੰ ਪੁੱਛ ਲਓ ਜੀ।
ਇਹਨੂੰ ਪੁੱਛੋ ਇਹਨੇ ਮੈਨੂੰ ਕਾਹਤੋਂ ਕੁੱਟਿਆ, ਨਜਾਇਜ਼ ਕੁੱਟਿਆ ਪਰਸੋਂ ਐਵੇਂ।
ਉਹ ਕਹਿੰਦੀ ਇਸ
8 ਸਾਲ ਹੋ ਗਏ ਸਾਡੇ ਮੈਰਿਜ ਨੂੰ ਤੇ 8 ਸਾਲਾਂ 'ਚ ਮੈਨੂੰ ਕਦੇ ਇਹਨੇ ਜਮਾਂ ਨਹੀਂ ਸੀ ਹੱਥ ਲਾਇਆ ਤੇ ਜਿਹੜਾ ਇਹਨੇ ਨਜਾਇਜ਼ ਕੁੱਟਿਆ, ਮੈਨੂੰ ਕੋਈ ਗੱਲ ਨਹੀਂ ਬਾਤ ਨਹੀਂ ਗੀ। 8 ਸਾਲ ਹੋ ਗਏ ਸਾਡੀ ਮੈਰਿਜ ਨੂੰ ਤੇ ਕਦੇ ਮੈਨੂੰ ਇਹਨੇ ਹੱਥ ਨਹੀਂ ਸੀ ਲਾਇਆ ਤੇ ਜਿਹੜਾ ਇਹਨੇ ਮੇਰੇ ਕੁੱਟ-ਕੁੱਟ ਕੇ ਤੇ ਨਿਸ਼ਾਨ ਪਾਤੇ।
ਹੂੰ ਹੂੰ
ਜਿੰਨਾ ਚਿਰ ਤੁਸੀਂ ਇਹਨੂੰ ਨਹੀਂ ਕੁੱਟਦੇ ਉਹਨਾਂ ਟਾਈਮ ਮੈਂ ਨਹੀਂ ਜਾਣਾ। ਪਹਿਲਾਂ ਇਹਨੂੰ ਕੁੱਟੋ ਤੇ ਫੇਰ ਸਾਰੀ ਗੱਲ ਦਾ ਹੱਲ ਨਿਕਲੂਗਾ।
ਬੀਬਾ, ਮੇਰੀ ਇੱਕ ਗੱਲ ਸੁਣ ਵੀ ਸਾਡੇ ਕੋਲ ਇਹ ਰਾਈਟ ਹੈਗਾ ਕਿਸੇ ਨੂੰ ਅਸੀਂ ਬਿਨਾਂ ਵਜ੍ਹਾ ਕੁੱਟੀਏ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਤੁਸੀਂ ਰੁਕੋ ਇੱਕ ਮਿੰਟ, ਮੈਂ ਇਹਨਾਂ ਦੀ ਗੱਲ ਸੁਣ ਰਿਹਾ।
ਨਹੀਂ ਵੀਰ ਜੀ, ਇਹਨਾਂ ਨੂੰ ਤੁਸੀਂ ਕਾਹਦੇ ਵਾਸਤੇ ਬੁਲਾਇਆ?
ਤੁਸੀਂ ਇਹਨਾਂ ਨਾਲ ਹੋ
ਹਾਂਜੀ, ਉਹ ਮੇਰਾ ਪੁੱਤ ਆ ਤੇ ਉਹ ਮੇਰੀ ਨੂੰਹ ਆ।
ਤੇ ਆ ਬੱਚਾ ਪੋਤਰਾ ਤੁਹਾਡਾ?
ਇਹ ਇਹਨਾਂ ਦਾ ਬੱਚਾ ਹੀ ਹੈ ਜੀ। ਹਾਂਜੀ।
ਭੈਣ ਜੀ, ਬੱਚਿਆਂ ਨੂੰ ਥਾਣੇ ਕੀ ਕਰਾਉਣਾ ਹੁੰਦਾ, ਤੁਸੀਂ ਛੋਟੇ ਜਵਾਕ ਨੂੰ ਥਾਣੇ ਲਈ ਫਿਰਦੇ ਹੋ।
ਇਹਨੂੰ ਵੀਰ ਜੀ ਮੈਂ ਨਾ ਤਾਂ ਲਈ ਆ, ਭੱਜ ਕੇ ਆਈ ਆ। ਮੈਂ ਤਾਂ ਪਈ ਸੀਗੇ, ਸਾਡੇ ਕੋਲ ਤਾਂ ਪੱਖਾ ਚੱਲੀ ਜਾਂਦਾ ਸੀ ਵੱਡਾ ਵਾਲਾ। ਜਦੋਂ ਇਹ ਉੱਠ ਕੇ ਭੱਜੇ ਲੈ ਕੇ ਮੋਟਰਸਾਈਕਲ ਤੇ, ਮੈਂ ਤਾਂ ਫਟਾਫਟ ਚੱਲ ਪਈ ਉਵੇਂ ਨਾਲ। ਫਿਰ ਮੈਨੂੰ ਕਿਹਦੇ ਕੋਲ ਛੱਡ ਕੇ ਆਉਂਦੀ, ਘਰੇ ਕੋਈ ਹੈ ਨਹੀਂ ਸੀਗਾ।
ਇਹਨੇ ਮੈਂ ਤਾਂ ਨਾਲ ਲੈ ਵੀ ਕਿੱਥੇ ਚੱਲੀ ਅੱਧੀ ਰਾਤ ਨੂੰ।
ਚਲੋ ਕੋਈ ਨਹੀਂ, ਕੋਈ ਨਹੀਂ, ਸ਼ਾਂਤੀ ਰੱਖੋ। ਪਾਣੀ ਪੀਣਾ ਤੁਸੀਂ? ਆ ਜਾਓ, ਆ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਕੋਈ
ਨਹੀਂ ਜੀ, ਪਾਣੀ ਨੀ ਮੈਂ ਪੀਣਾ ਹੈਗਾ, ਪਹਿਲਾਂ ਮੈਨੂੰ
ਬੈਠ ਜਾਓ ਪਾਣੀ।
ਗੱਲ ਨਹੀਂ, ਬੈਠ ਜਾਓ, ਕੋਈ ਨਹੀਂ। ਮੈਂ ਤਾਂ ਕਹਿੰਦਾ ਤੁਹਾਡਾ ਹੋਰ ਕੇਸ ਹੈ ਕੋਈ, ਮੈਂ ਤਾਂ ਬਾਹਰ ਮੁਲਾਜ਼ਮ ਨੂੰ ਝਿੜਕ ਦੇਣਾ ਸੀ ਵੀ ਯਾਰ ਬਿਨਾਂ ਪੁੱਛੇ ਅੰਦਰ ਭੇਜ ਦਿੰਦੇ ਹੋ। ਇਹਨੂੰ ਬਿਠਾ ਲਓ, ਬੱਚੇ ਨੂੰ, ਕੋਈ ਗੱਲ ਨਹੀਂ, ਬਿਠਾ ਲਓ।
ਇੱਧਰ ਬੈਠ ਜਾ ਬੇਟਾ, ਇੱਥੇ ਬੈਠ।
ਪਾਣੀ ਪੀਣਾ ਪੁੱਤ?
ਇੱਧਰ ਆ ਜਾ, ਆ ਮੇਰੇ ਕੋਲ।
ਓਕੇ, ਨਹੀਂ ਪੀਣਾ, ਕੋਈ ਨਹੀਂ, ਘਬਰਾਉਣ ਦੀ ਲੋੜ ਨਹੀਂ। ਮੰਮੀ ਡੈਡੀ ਹੈ ਇਹ? ਅੱਛਾ ਭੈਣ ਜੀ, ਤੁਹਾਨੂੰ ਪਤਾ ਇਹਨਾਂ ਦਾ ਕੀ ਰੌਲਾ?
ਵੀਰ ਜੀ, ਮੈਂ ਤੁਹਾਨੂੰ ਕੀ ਦੱਸਾਂ, ਅਸੀਂ ਤਾਂ ਸੁੱਤੇ ਪਏ ਹੁੰਦੇ ਹਾਂ ਫਰਾਟਾ ਪੱਖਾ ਲਾ ਕੇ ਨਾਲ ਹੀ ਹਾਂਜੀ, ਨਹੀਂ ਜੀ, ਇਹ ਤਾਂ ਅੱਡ ਪਏ ਹੁੰਦੇ ਏਸੀ ਲਾ ਕੇ, ਅਸੀਂ ਦਾਦੀ ਪੋਤਾ ਪਏ ਹੁੰਦੇ ਹਾਂ ਫਰਾਟਾ ਪੱਖਾ ਲਾ ਕੇ ਵਿਹੜੇ 'ਚ।
ਸਾਰੇ ਸਾਰੇ? ਹਾਂ ਹਾਂ
ਤੇ ਸਾਨੂੰ ਮੈਨੂੰ ਨਹੀਂ ਪਤਾ ਕੀ ਕਰਦੇ ਆ, ਕੀ ਨਹੀਂ। ਰਾਤ ਨੂੰ ਜਦੋਂ 12 1 ਵੱਜ ਜਾਂਦੇ ਨੇ ਤਾਂ ਹੂ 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 ਚੀਕਾਂ ਜਿਹੀਆਂ ਹੋਰ ਹੀ ਮਾਰਨ ਲੱਗ ਜਾਂਦੇ ਆ, ਹੋਰ ਹੀ ਹਾਸੇ ਜੇ ਕੱਢੀ ਜਾਂਦੇ ਰਹਿੰਦੇ।
ਹਾਂ ਹਾਂ
ਮੈਂ ਕਹਿੰਦੀ ਨਹੀਂ, ਇਹਨਾਂ ਨੂੰ ਕੀ ਹੋ ਗਿਆ ਅੱਧੀ ਰਾਤ ਨੂੰ?
ਹਾਂ। ਭੈਣ ਜੀ, ਤੁਸੀਂ ਕਹਾ ਰਾਤ ਨੂੰ 1-2 ਵਜੇ ਰੌਲਾ ਪਾਉਂਦੇ, 12-1 ਵਜੇ ਰਾਤ ਨੂੰ, ਤੇ ਕੀ ਕੀ ਕਰਦੇ, ਕੀ ਰੌਲਾ ਕਾਹਦਾ ਪਾਉਂਦੇ ਆ, ਲੜਦੇ ਆ?
ਵੀਰ ਜੀ, ਨਾ ਤਾਂ ਮੈਨੂੰ ਇਹਨਾਂ ਲੜਦਿਆਂ ਦਾ ਪਤਾ ਲੱਗਦਾ, ਪਤਾ ਨਹੀਂ ਕੀ ਕਰਦੇ ਰਹਿੰਦੇ ਆ।
ਹੂੰ।
ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ। ਕੀ ਪਤਾ ਰਾਤ ਨੂੰ ਕੀ ਬਣਾਉਂਦੇ ਰਹਿੰਦੇ ਆ ਇਹੋ ਜਿਹੇ ਅੰਦਰ, ਕੀ ਇਹਨਾਂ ਨੇ ਨੋਟ ਛਾਪਦੇ ਆ ਇਹ ਅੰਦਰ। ਮੈਂ ਤਾਂ ਇਹਨਾਂ ਦੀ ਗੱਲ ਦਾ ਹੀ ਨਹੀਂ ਪਤਾ ਲੱਗਦਾ ਕੀ ਬਣਾਉਂਦੇ ਰਹਿੰਦੇ ਆ ਇਹ।
ਅੱਛਾ।
ਹਾਂ, ਬਣ ਗਿਆ, ਬਣ ਗਿਆ, ਬਣ ਗਿਆ ਕਰਕੇ ਆ ਕੇ ਤਾਂ ਲੜ ਪੈਂਦੇ ਆ, ਕਿਤੇ ਹੱਸ ਪੈਂਦੇ। ਨਾ ਤਾਂ ਇਹਨਾਂ ਦੀ ਲੜਾਈ ਦਾ ਮੈਨੂੰ ਪਤਾ ਲੱਗਦਾ, ਮੈਂ ਤਾਂ ਬੈਠੀ ਕਿ ਉਹ ਕੰਮ ਵੇਲੇ ਚ ਐਂ ਝਾਕਦੀ ਆ ਵੀ ਨਾ ਮੈਂ ਇਹਨਾਂ ਨੂੰ ਉੱਠ ਕੇ ਪੁੱਛ ਸਕਦੀ ਆ। ਹੈਂ ਫੇਰ ਵੀ ਹਾਂ ਵੀ ਆਪਾਂ ਕਾਹਤੋਂ ਪੁੱਛਣਾ।
ਹਾਂ, ਨਹੀਂ, ਹਾਂ ਠੀਕ ਹੈ, ਜਦੋਂ ਪੈ ਗਏ ਦੋਨਾਂ ਜੀਆਂ ਦੀ ਪ੍ਰਾਈਵੇਸੀ ਹੈ, ਪ੍ਰਾਈਵੇਸੀ ਹੈ, ਬਿਲਕੁਲ।
ਮੈਂ ਨਾ ਤਾਂ ਮੈਂ ਸੌਣ ਜੋਗਰੀ ਤੇ ਨਾ ਮੈਂ ਜਾਗਣ ਜੋਗਰੀ। ਇੱਕ ਕੰਨ ਮੇਰਾ ਇਹਨਾਂ 'ਚ ਹੁੰਦਾ, ਇੱਕ ਮੇਰਾ ਵਿਹੜੇ 'ਚ ਪਿਆ ਹੁੰਦਾ, ਕਿਉਂ ਮੇਰੇ ਨਾਲ ਜਵਾਕ ਬੈਠੇ ਹੁੰਦੇ ਆ ਕੋਲੇ।
ਨਹੀਂ, ਇਹਨਾਂ ਨੇ ਦੱਸਿਆ ਵੀ 7-8 ਸਾਲ ਹੋ ਗਏ ਮੈਰਿਜ ਨੂੰ, ਵੀ ਉਦੋਂ ਦਾ ਹੀ ਐਂ ਚੱਲਦਾ ਇਹਨਾਂ ਦੇ ਵਿੱਚ ਕਿ?
ਹਾਂਜੀ। ਨਹੀਂ ਵੀਰ ਜੀ, ਇਹ ਤਾਂ ਬਾਹਲੇ ਹੀ ਵਧੀਆ ਰਹਿੰਦੇ ਸੀਗੇ, ਕਿਸੇ ਨੂੰ ਆਈ ਨਹੀਂ ਪਤਾ ਲੱਗਦਾ ਸੀ ਕਦੋਂ ਮੇਰਾ ਮੁੰਡਾ ਡਿਊਟੀ ਤੇ ਆਉਂਦਾ, ਕਦੋਂ ਰੋਟੀ ਪਾਣੀ ਖਾ ਕੇ ਪੈ ਜਾਂਦੇ ਆ।
ਹਾਂ।
ਆ 3-4 ਦਿਨ ਹੋ ਗਏ ਇਹਨਾਂ ਦਾ, ਬਸ ਲੜ ਪਏ, ਹੱਸ ਪਏ, ਬਣਾਤਾ ਬਣਾਤਾ ਬਣਾਤਾ, ਖਬਰਾਂ ਕੀ ਬਣਾਈ ਜਾਂਦੇ ਰਹਿੰਦੇ ਅੰਦਰ।
ਨਹੀਂ, ਤੁਸੀਂ ਆਖਿਆ ਵੀ ਇਹ ਰਾਤ ਨੂੰ 1-2 ਵਜੇ, 12-1 ਵਜੇ ਬਣ ਗਿਆ, ਬਣ ਗਿਆ, ਬਣ ਗਿਆ, ਕੀ ਪਤਾ ਨਹੀਂ ਹੋ ਹੋ ਹਾ ਹਾ ਕਰਦੇ ਆ।
ਹਾਂਜੀ।
ਵੀ ਇਹ ਉਦੋਂ ਦਾ ਮੈਂ ਪੁੱਛ ਰਿਹਾ ਵੀ 7-8 ਸਾਲਾਂ ਤੋਂ ਸ਼ੁਰੂ ਹੋਇਆ ਇਹਨਾਂ ਦਾ ਕੰਮ ਕਿ ਹੁਣ ਕਰਦੇ ਆ, ਕੀ ਚੱਕਰ ਹੈ ਇਹ?
ਨਹੀਂ ਵੀਰ ਜੀ, 7-8 ਸਾਲ ਦੇ ਤਾਂ ਵਧੀਆ ਰਹਿੰਦੇ ਸੀ, ਇਹ ਤਾਂ ਹੁਣ ਹੀ ਬਣਿਆ 2-4 ਦਿਨਾਂ ਦਾ। ਬਣ ਗਿਆ, ਬਣ ਗਿਆ, ਬਣ ਗਿਆ।
ਅੱਛਾ।
ਨਾ ਤਾਂ ਮੈਨੂੰ ਨਾ ਬਣਾਏ ਦਾ ਪਤਾ ਲੱਗਦਾ, ਸਵੇਰ ਨੂੰ ਉੱਠ ਕੇ ਵੇਖਦੀ ਤਾਂ ਕੁਝ ਬਣਿਆ ਵੀ ਨਹੀਂ ਦੀਂਹਦਾ ਮੈਨੂੰ ਤਾਂ, ਤੇ ਨਾ ਹੀ ਮੈਨੂੰ ਇਹਨਾਂ ਦੀ ਗੱਲ ਦਾ ਪਤਾ ਲੱਗਦਾ ਵੀ ਕੀ ਬਣਾਉਂਦੇ ਆ ਇਹ ਰਾਤੇ ਰਾਤ ਤੇ ਕੀ ਤੜਕੇ ਨੂੰ ਮੁਕਾ ਦਿੰਦੇ ਆ ਇਹ।
ਹੂੰ। ਨਹੀਂ, ਮੁੰਡਾ ਤੁਹਾਡਾ ਕੋਈ ਜੌਬ ਕਰਦਾ?
ਇਹ ਵੀਰ ਜੀ ਪ੍ਰਾਈਵੇਟ ਜੌਬ ਕਰਦਾ, ਜਿਹਦੇ ਵਿੱਚ ਇਹਦੇ ਆਪਦੇ ਬਾਪ ਦਾ ਖਰਚਾ ਵੀ ਕਰਦਾ, ਕਿਉਂਕਿ ਢਿੱਲੇ ਮਿੱਸੇ ਰਹਿੰਦੇ ਆ, ਤੇ ਸਾਰੇ ਬੱਚਿਆਂ ਨੂੰ ਵੀ ਪਾਲਦਾ।
ਜੀ ਜੀ।
ਇਹ ਇਹਨਾਂ ਦੀ ਇੱਕ ਦਿਨ ਮੈਂ ਲੜਾਈ ਸੁਣੀ ਸੀਗੀ ਵੀ ਸਾਨੂੰ ਏਸੀ ਲਵਾ ਦੇ।
ਇਹ ਤੁਹਾਡੀ ਨੂੰਹ ਕਹਿੰਦੀ?
ਹਾਂਜੀ।
ਅੱਛਾ।
ਮੈਂ ਇਹਨੂੰ ਕਿਹਾ ਵੀ ਪੁੱਤ, ਆਪਣਾ ਨਾ ਏਸੀ ਬਿਨਾਂ ਸਰਦਾ ਹਜੇ, ਤੇ ਆਪਣੀ ਕਬੀਲਦਾਰੀ ਵੀ ਕਿੱਡੀ ਹੈ ਤੇ ਕਿੰਨੇ ਕ ਪੈਸੇ ਕਮਾਉਂਦਾ।
ਹਾਂ। ਹੂੰ।
ਅੱਜ ਕੱਲ 20-25 ਹਜ਼ਾਰ ਦਾ ਆਉਂਦਾ ਵੀ ਕੀ ਹੈ, ਤੁਸੀਂ ਆਪ ਸਿਆਣੇ ਆ।
ਕੁਛ ਨਹੀਂ ਬਣਦਾ, ਕੁਛ ਨਹੀਂ ਬਣਦਾ ਜੀ, ਬੱਚੇ ਦੀ ਪੜ੍ਹਾਈ ਵੀ ਹੋਊਗੀ ਹਨਾ।
ਹਾਂਜੀ, ਬੱਚਿਆਂ ਦੀਆਂ ਪੜ੍ਹਾਈਆਂ, ਬਾਪ ਇਹਦਾ ਬਿਮਾਰ ਰਹਿੰਦਾ, ਉਹਦਾ ਖਰਚਾ, ਉਧਰੋਂ ਮੈਂ ਇਹਦਾ ਖਰਚਾ ਕਿ ਮੇਰੇ ਗੋਡੇ ਦੁਖਦੇ ਆ, ਉਧਰੋਂ ਹੁਣ ਇਹ ਨੂਨ ਤੇਲ ਦਾ ਹੀ ਨਹੀਂ ਖਰਚੇ ਤਾਂ ਪੂਰੇ ਆਉਂਦੇ।
ਹਾਂ ਹਾਂ।
ਤੁਹਾਨੂੰ ਪਤਾ ਅੱਜ ਕੱਲ ਕਿੱਥੇ ਮਹਿੰਗਾਈਆਂ ਜਾਵੜੀਆਂ।
ਨਹੀਂ ਪੂਰਾ ਆਉਂਦਾ ਬਿਲਕੁਲ। ਤਨਖਾਹ ਤਨਖੂਹ ਕਿੰਨੀ ਹੈ ਤੇਰੀ ਯਾਰ?
20,000 ਆਈ ਜੀ।
20,000?
ਹਾਂਜੀ ਹਾਂਜੀ।
ਪ੍ਰਾਈਵੇਟ ਜੌਬ ਹੈ?
ਹਾਂਜੀ ਹਾਂਜੀ ਸਰ।
ਠੀਕ ਹੈ। ਏਸੀ ਹੁਣ ਲਵਾ ਕੇ ਦਿੱਤਾ?
ਹਾਂਜੀ, ਪੂਰੀ ਜਦਾਈ ਕਰਕੇ ਏਸੀ ਲਵਾ ਕੇ, ਮੈਂ ਇਹਨੂੰ ਕਿਹਾ ਸੀਗਾ ਫੀਸਾਂ ਫੂਸਾਂ ਭਰਨ ਵਾਲੀਆਂ, ਸਗੋਂ ਜਦਾਈ ਨਾਲ ਏਸੀ ਲਵਾਇਆ ਜੀ ਇਹਨੇ।
ਹੂੰ ਹੂੰ।
ਤੁਹਾਨੂੰ ਪਤਾ ਹੀ 20,000 ਨਾਲ ਕਿੱਥੋਂ ਸਰਦਾ ਹੈ।
ਨਹੀਂ, ਕੁਛ ਨਹੀਂ ਬਣਦਾ 20,000 ਨਾਲ, ਇਕੱਲਾ ਹੀ ਹੈ ਕਮਾਉਣ ਵਾਲਾ?
ਹਾਂਜੀ, ਇਕੱਲਾ ਹੀ ਹੈ ਜੀ, ਫਾਦਰ ਸਾਹਿਬ ਬਿਮਾਰ ਰਹਿੰਦੇ ਜੀ।
ਅੱਛਾ, ਤੇ ਇਹ ਹਾਊਸ ਵਾਈਫ ਹੀ ਹੈ?
ਹਾਂਜੀ ਹਾਂਜੀ, ਘਰੇ ਰਹਿੰਦੇ।
ਠੀਕ ਹੈ, ਚਲੋ ਕੋਈ ਨਹੀਂ, ਸਮੇਂ ਦੀ ਲੋੜ ਵੀ ਹੈ। ਵੈਸੇ ਤਾਂ ਇਹ ਵਾਤਾਵਰਨ ਬਹੁਤ ਖਰਾਬ ਹੋ ਗਿਆ ਹਨਾ, ਦਰਖਤ ਕੱਟੇ ਜਾਂਦੇ ਆ, ਏਸੀ ਘਰ ਘਰ ਹੋ ਗਏ ਹਨਾ, ਹਰੇਕ ਘਰ ਨੇ ਲੋੜ ਬਣਾ ਲਈ ਆਪਦੀ, ਬਜ਼ੁਰਗ ਵੀ ਸਾਰਦੇ ਹੁੰਦੇ ਪੱਖੀਆਂ ਝੱਲ ਲੈਂਦੇ ਸੀ ਹਨਾ।
ਉਹ ਤਾਂ ਹੈਗੇ ਜੀ।
ਚਲੋ ਛੱਡੋ, ਉਹ ਮੇਰਾ ਮੈਟਰ ਨਹੀਂ ਹੈ। ਬੀਬਾ ਹੁਣ ਰੌਲਾ ਦੱਸੋ ਕੀ ਹੈ ਯਾਰ, ਕੁੱਟਿਆ ਕਾਹਦੇ ਵਾਸਤੇ ਤੂੰ? ਆਹ ਨਿਸ਼ਾਨ ਇਹਦੇ ਕਾਹਦਾ ਪਾਇਆ ਕੁੱਟ ਕੇ?
ਇਸੇ ਨੂੰ ਪੁੱਛ ਲਓ ਜੀ ਜਿਹੜੀ ਇਹਦੇ
ਇਹਨੂੰ ਪੁੱਛੋ ਜਿਹਨੇ ਮੈਨੂੰ ਕੁੱਟਿਆ ਅੱਧੀ ਰਾਤ।
ਨਹੀਂ ਬੀਬਾ ਹੁਣ ਤੈਨੂੰ ਕੁੱਟਿਆ ਤੂੰ ਦੱਸ ਦੇ ਨਾ,
ਪਹਿਲਾਂ ਇਹਨੂੰ ਕੁੱਟੋ ਤੇ ਮੈਂ ਫੇਰ ਦੱਸੂਗੀ।
ਇਹ ਕਿਹੜੀ ਜ਼ਿਆਦਾ ਹੈ? ਹੁਣ ਤੂੰ ਮੇਰੀ ਗੱਲ ਸੁਣ, ਉਹਦੀ ਮਾਂ ਕੋਲੇ ਬੈਠੀ ਹੈ, ਆਹ ਤੇਰਾ ਮੁੰਡਾ ਕੋਲੇ ਬੈਠਾ, ਉਹ ਤੇਰੀ ਵੀ ਮਾਂ ਹੈ ਉਹ।
ਹਾਂ,
ਅੱਜ ਕੱਲ੍ਹ ਨੂੰਹਾਂ ਸੱਸਾਂ ਵਾਲਾ ਕੰਮ ਨਹੀਂਗਾ, ਸੱਸਾਂ ਜਵਾਈਆਂ ਵਾਲਾ ਕੰਮ ਨਹੀਂ। ਅੱਜ ਕੱਲ੍ਹ ਤਾਂ ਇਹ ਕਹਿੰਦੇ ਵੀ ਧੀ ਦੇ ਕੇ ਪੁੱਤ ਬਣਾਇਆ ਤੇ ਪੁੱਤ ਦੇ ਕੇ ਧੀ ਬਣਾਈ, ਅੱਜ ਕੱਲ੍ਹ ਤਾਂ ਇਹ ਰਿਸ਼ਤੇ ਆ ਨਾ। ਆ ਬੱਚਾ ਕੋਲੇ ਬੈਠਾ ਤੇ ਕੀ ਅਸਰ ਪਊਗਾ? ਤੁਸੀਂ 7-8 ਸਾਲਾਂ ਦੇ ਵਧੀਆ ਆਪਦੇ ਮੂੰਹੋਂ ਕਹਿਣੀ ਚੱਲੀ ਜਾਂਦੇ ਹੋ। ਆ 5-7 ਦਿਨਾਂ ਦੇ ਵਿੱਚ ਤੁਹਾਡੀ ਲੜਾਈ ਪਤਾ ਨਹੀਂ ਕਿਹੜੀ ਗੱਲੋਂ ਆਖਿਆ, ਤੁਹਾਡੀ ਮਾਤਾ ਨੇ ਵੀ ਇਹੀ ਗੱਲ ਕਹਿਤੀ ਵੀ ਆ 5-4 ਦਿਨਾਂ ਦਾ ਸਿਸਟਮ ਹੀ ਸ਼ੁਰੂ ਹੋਇਆ ਵੀ ਬਣ ਗਿਆ ਬਣ ਗਿਆ ਬਣ ਗਿਆ, ਢਹਿ ਗਿਆ ਢਹਿ ਗਿਆ ਢਹਿ ਗਿਆ। ਵੀ ਕੀ ਰੌਲਾ ਕੀ ਹੈ ਵੀ ਬਸ ਦੱਸ ਤਾਂ ਦੇ ਮੈਨੂੰ।
ਇਹ ਮੇਰੇ ਆਖੇ ਨਹੀਂ ਲੱਗਦਾਗਾ, ਬਸ ਜਿਵੇਂ ਮੈਂ ਕਹਿੰਨੀ ਮੇਰੇ ਆਖੇ ਨਹੀਂ ਲੱਗਦਾ 4-5 ਦਿਨਾਂ ਤੋਂ ਇਹ ਬੰਦਾ।
ਨਹੀਂ ਆਖੇ ਇਹ ਨਹੀਂ ਲੱਗਦਾ ਤੇ ਫਿਰ ਕੁੱਟ ਤੇਰੇ ਪੈ ਗਈ, ਇਹ ਕੀ ਸਰਕਲ ਹੋਇਆ?
ਕੀ ਪਤਾ ਇਹਨੂੰ ਕਾਹਦੇ ਖਿਆਈ ਹੈ ਜਿਹੜਾ ਮੈਨੂੰ ਕੁੱਟਦਾ ਇਹ। 4-5 ਦਿਨ ਹੋ ਗਏ ਮੇਰੇ ਆਖੇ ਨਹੀਂ ਲੱਗਦਾ, ਜਿਵੇਂ ਮੈਂ ਕਹਿੰਨੀ ਮੇਰੇ ਆਖੇ ਲੱਗਣੋਂ ਹਟ ਗਿਆ ਇਹ ਬੰਦਾ ਬਸ।
ਨਹੀਂ ਵਿਆਹ ਤੋਂ 7-8 ਸਾਲਾਂ ਦਾ ਜਿਹੜਾ ਟਾਈਮ ਹੋ ਗਿਆ ਉਦੋਂ ਆਖੇ ਲੱਗਦਾ ਸੀ, ਤੇ ਹੁਣ 4-5 ਦਿਨਾਂ 'ਚ ਇੰਨੇ ਸਮੇਂ 'ਚ ਇਹ ਤਾਂ ਨਵੇਂ-ਨਵੇਂ ਕੰਮ 'ਚ ਹੁੰਦਾ ਵੀ ਜਦੋਂ ਵਿਆਹ ਹੋ ਗਿਆ ਪਹਿਲੇ ਮਹੀਨੇ 2 ਮਹੀਨਿਆਂ 'ਚ 5-7 10 ਦਿਨਾਂ ਦੇ ਵਿੱਚ ਇਹ ਸਰਕਲ ਹੁੰਦੇ ਆ ਵੀ ਜਾਂ ਜਿਹੜੀ ਕੁੜੀ ਹੈ ਉਹ ਘਰ ਵਾਲੇ ਨੂੰ ਨਹੀਂ ਸਮਝਦੀ ਜਾਂ ਮੁੰਡਾ ਘਰ ਵਾਲੀ ਨੂੰ ਨਹੀਂ ਸਮਝਦਾ।
ਪਹਿਲਾਂ ਵਧੀਆ ਆਖੇ ਲੱਗਦਾ ਸੀਗਾ।
7-8 ਸਾਲਾਂ ਬਾਅਦ ਆ ਬੱਚਾ ਤੁਹਾਡਾ ਬਰਾਬਰ ਦਾ ਹੋਇਆ ਪਿਆ।
ਜਨਾਬ ਮੈਂ ਕਿਤੇ ਹੱਥ ਨਹੀਂ ਚੱਕਿਆ, ਮੈਂ ਇੰਨਾ ਪਛਤਾਉਣਾ ਨਾ ਜੀ, ਅਕਸਰ ਮੈਂ ਪੜ੍ਹਿਆ ਲਿਖਿਆ ਜੀ, ਮੈਂ ਬਹੁਤ ਪਛਤਾਉਣਾ ਹੱਥ ਚੱਕ ਕੇ ਜੀ। ਇਹ ਆਦੀ ਕਰਤੂਤ ਮਾਰੀ ਖਾਧੀ ਹੈ ਜੀ।
ਚੱਲ ਫਿਰ ਤੂੰ ਦੱਸ ਦੇ ਯਾਰ, ਮੈਂ ਹੋਰ ਵੀ ਮੁੜ ਕੇ ਕੰਮ ਹੈ ਸਾਨੂੰ, ਇਕੱਲਾ ਤੁਹਾਡੇ ਵਾਲਾ ਕੰਮ ਤਾਂ ਹੈ ਨਹੀਂ ਹਨਾ ਯਾਰ, ਉਲਝਾਓ ਨਾ ਹਨਾ।
ਜਨਾਬ।
ਦੇਖੋ ਮੈਂ ਹੋਰ ਵੀ ਕੰਮ ਕਰਨੇ ਆ ਬਾਹਰ, ਹੋਰ ਵੀ ਆ ਕੇ ਤੁਹਾਡੇ ਵਰਗੇ ਬੈਠਣਗੀਆਂ ਫੈਮਲੀਆਂ, ਪਰਿਵਾਰ ਬੈਠਣਗੇ, ਹੋਰ ਰੌਲੇ ਝਗੜੇ ਮੈਂ ਸਾਰੇ ਸੁਣਦੇ ਆ ਹਨਾ।
ਹਾਂਜੀ
ਮੈਨੂੰ ਉਲਝਾਓ ਨਾ ਦੋਨੇ ਜਾਣੇ, ਮੈਨੂੰ ਇੱਕ ਜਣਾ ਦੱਸ ਦਿਓ ਵੀ ਤੁਹਾਡਾ ਰੌਲਾ ਕੀ ਹੈ, ਰਾਤ ਵਾਲਾ ਚੱਕਰ ਕੀ ਹੈ ਤੁਹਾਡਾ, ਜਿਹੜਾ ਤੁਹਾਡੀ ਮਾਤਾ ਆਖੀ ਜਾਂਦੀ ਬਣ ਗਿਆ ਬਣ ਗਿਆ ਬਣ ਗਿਆ, ਢਹਿ ਗਿਆ ਢਹਿ ਗਿਆ। ਮੈਂ ਤਾਂ ਹੈਰਾਨ ਆ ਤੁਹਾਡੀ ਗੱਲ ਤੇ।
ਜਨਾਬ, ਉਹ ਤੁਸੀਂ ਵੀਡੀਓ ਜੇ ਦੇਖੀ ਹੋਣੀ ਹੈ ਜੀ ਸੋਸ਼ਲ ਮੀਡੀਆ ਤੇ ਜੀ, ਉਹ ਜਿਹੜੇ ਗਲਾਸ ਵਾਲੇ ਹਲਦੀ ਜਿਹੜਾ ਚੱਲਦਾ ਜੀ ਚੱਕਰ ਜੀ।
ਗਲਾਸ ਵਾਲਾ ਹਲਦੀ ਨਹੀਂ, ਮੈਂ ਤਾਂ ਯਾਰ ਸੋਸ਼ਲ ਮੀਡੀਆ ਸਾਡੇ ਕੋਲ ਕਿੱਥੇ ਟਾਈਮ, ਸਾਡੇ ਕੋਲ ਤਾਂ ਪਰਿਵਾਰ ਆ ਤੇ।
ਉਹ ਜਨਾਬ ਕਾਫੀ ਚੱਲ ਰਿਹਾ ਜੀ ਉਹ ਸੋਸ਼ਲ ਮੀਡੀਆ ਤੇ ਜੀ, ਉਹ ਹਲਦੀ ਜੀ ਵਾਲਾ ਜਿਹੜਾ ਗਲਾਸ ਵਾਲਾ ਚੱਲਦਾ ਜੀ।
ਅੱਛਾ ਅੱਛਾ,
ਹਾਂਜੀ ਹਾਂਜੀ। ਉਹਦੇ
ਪੁਲਿਸ ਕੋਲ ਤਾਂ ਮਰਨ ਦਾ ਟਾਈਮ ਨਹੀਂ ਯਾਰ, ਸਾਡੇ ਕੋਲ ਆ।
ਹਾਂ ਸਹੀ ਹੈ, ਹਾਂ ਸਹੀ ਹੈ ਗੱਲ ਸਾਡੇ ਥਾਣੇਦਾਰ ਦੀ ਵੀ ਪੁਲਿਸ ਤਾਂ ਜੇ ਕਿਤੇ ਧਰਮਰਾਜ ਦਾ ਸੁਨੇਹਾ ਆ ਜੇ ਨਾ ਵੀ ਲੈ ਵੀ ਤੇਰਾ ਟਾਈਮ ਆ ਗਿਆ, ਤੇ ਪੁਲਿਸ ਤਾਂ ਇਹ ਕਹੂਗੀ ਵੀ ਨਹੀਂ ਜੀ ਹਜੇ ਮੇਰੀ ਡਿਊਟੀ ਪਈ ਆ ਕਰਨ ਵਾਲੀ, ਮੈਂ ਤਾਂ ਫਲਾਨੇ ਪਾਸੇ ਨਾਕਾ ਲਾਉਣਾ, ਫਲਾਨੇ ਪਾਸੇ ਲਾਸ਼ ਆ ਗਈ ਸੂਏ 'ਚ ਉਹ ਕੱਢਣੀ ਹੈ। ਪੁਲਿਸ ਕੋਲੇ ਤਾਂ ਆਪਦੀ ਫੈਮਿਲੀ ਵਾਸਤੇ ਟਾਈਮ ਨਹੀਂ ਹੈਗਾ, ਠੀਕ ਹੈ। ਸੋਸ਼ਲ ਮੀਡੀਆ ਤਾਂ ਤੁਸੀਂ ਛੱਡ ਹੀ ਦਿਓ ਵੀ ਅਸੀਂ ਕਿਤੇ ਵੇਖਣ ਦਾ ਟਾਈਮ ਹੋਊਗਾ ਸਾਡੇ ਕੋਲ। ਕੀ ਚੱਲਦਾ ਇਹੋ ਜਿਹਾ ਵੀ ਜਿਹੜਾ ਰਾਤ ਨੂੰ ਤੁਹਾਡਾ ਰੌਲਾ ਪੈਂਦਾ ਹੈਗਾ, ਇਹ ਚੱਲੀ ਜਾਂਦੀ ਹੈ, ਕੀ ਤੁਸੀਂ ਇਹਨੇ ਚੱਲੀ ਜਾਂਦਾ ਸੋਸ਼ਲ ਮੀਡੀਆ?
ਜਨਾਬ ਜਿਹੜਾ ਸੋਸ਼ਲ ਮੀਡੀਆ ਤੇ ਨਹੀਂ ਚੱਲੀ ਜਾਂਦਾ ਜੀ, ਸੋਸ਼ਲ ਮੀਡੀਆ ਤੇ ਚੱਲੀ ਤਾਂ ਜਾਂਦਾ ਜੀ ਜਨਾਬ, ਉਹ ਗਲਾਸ ਜੇ ਵਾਲਾ ਜੀ।
ਯਾਰ ਮੈਂ ਤੁਹਾਨੂੰ ਦੱਸਤਾ ਵੀ ਮੇਰੀ ਨਹੀਂ ਸਮਝ 'ਚ, ਸਾਡੇ ਕੋਲ ਨਹੀਂ ਟਾਈਮ ਸੋਸ਼ਲ ਮੀਡੀਆ ਵੇਖਣ ਦਾ, ਸਾਡੇ ਕੋਲ ਤਾਂ ਡਿਊਟੀ ਤੋਂ ਵੇਲ ਨਹੀਂ ਗਈ।
ਜੇ
ਕੀ
ਜਨਾਬ ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਤੁਹਾਨੂੰ ਦਿਖਾ ਦਾਂ ਜੀ ਉਹ ਜਿਹੜੀ ਹੈਗੀ ਵੀਡੀਓ ਜੀ, ਜਿਹਦਾ ਸੋਸ਼ਲ ਮੀਡੀਆ ਤੇ ਜ਼ਿਆਦਾ ਬਾਹਲੀ ਚੱਲੀ ਜਾਂਦਾ ਜੀ।
ਕੀ ਬਾਹਲਾ ਚੱਲੀ ਜਾਂਦਾ?
ਹਾਂਜੀ ਹਾਂਜੀ।
ਵਿਖਾ ਦੇ ਭਰਾਵਾ ਇਹੋ ਜਿਹਾ ਕੀ ਆ, ਅਸੀਂ ਵੀ ਵੇਖ ਲਈਏ ਕੀ ਹੈ ਜਿਹੜਾ ਬਾਹਲਾ ਚੱਲੀ ਜਾਂਦਾ, ਸਾਨੂੰ ਤਾਂ ਸੋਸ਼ਲ ਮੀਡੀਆ ਦਾ ਪਤਾ ਹੀ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ।
ਅਸੀਂ ਵੀ ਦੇਖ ਲਈਏ।
ਲਓ ਜੀ।
ਗਲਾਸ 'ਚ ਹਲਦੀ?
ਹਾਂਜੀ ਹਾਂਜੀ ਹਾਂਜੀ।
ਹਰਵਿੰਦਰ ਵੇਖੀ।
ਹਾਂਜੀ ਹਾਂਜੀ, ਲਾਈਟ ਜੀ ਜਗਾਉਂਦੇ ਆ ਜੀ, ਬਸ ਬੰਦ ਹੋ ਜਾਂਦਾ। ਇਹ ਕੀ ਟੂਣਾ ਜਿਹਾ ਕਰਦੇ ਆ?
ਇਸੇ ਟੂਣੇ ਨੇ ਤੇ ਇਹਦੇ ਕੁੱਟ ਪਵਾਈ ਹੈ ਜੀ।
ਆ ਲੈ ਕੱਟ ਲੈ ਇਹਨੂੰ ਯਾਰ। ਕੀ ਹੈ ਇਹ, ਮੈਨੂੰ ਸਮਝ ਨਹੀਂ ਆਈ ਇਹਦੀ।
ਜਨਾਬ, ਇਹ ਹਲਦੀ ਵਾਲਾ ਪੰਗਾ ਇਸੇ ਨੇ ਪਾਇਆ ਜੀ।
ਹਾਂ ਬੀਬਾ ਕੀ ਹੈ ਸਿਸਟਮ, ਕੀ ਹੈ ਹਲਦੀ ਵਾਲਾ? ਨਹੀਂ ਕੀ ਪੰਗਾ, ਮਤਲਬ ਕੀ ਪੈ ਗਿਆ ਹਲਦੀ ਤੋਂ?
ਪੰਗਾ ਸੁਣ ਲਓ ਜਨਾਬ।
ਹਾਂ।
ਅੱਗੇ ਜਦੋਂ ਮੈਂ ਆਉਂਦਾ ਜਾਂਦਾ ਸੀ, ਡਿਊਟੀ ਤੋਂ ਆਉਂਦਾ ਸੀਗਾ ਜੀ, ਰੋਟੀ ਬਣਾਉਂਦੀ ਜੀ, ਨਹਾ ਧੋ ਕੇ ਵਧੀਆ ਰੈਸਟ ਮੈਂ ਕਰਦਾ ਜੀ, ਠੀਕ ਹੈ ਜੀ, ਲੱਤਾਂ ਬਾਹਾਂ ਵੀ ਨੱਪਦੀ ਸੀਗੀ ਜੀ।
ਹਾਂ,
ਹੁਣ ਤਾਂ 4-5 ਦਿਨ ਹੋ ਗਏ ਜੀ, ਇਹਨੂੰ ਪਤਾ ਨਹੀਂ ਕੀ ਹੋਇਆ।
ਅੱਛਾ। ਹਾਂ
ਮੈਨੂੰ ਉਦੋਂ ਪਹਿਲਾਂ ਹੀ ਫੋਨ ਕਰਦੇ ਕਿ ਹਲਦੀ ਲਿਆ। ਮੈਂ ਕਿਹਾ ਰਾਸ਼ਨ ਤਾਂ ਲਿਆ ਕੇ ਸਿੱਟਿਆ।
ਹਾਂ।
ਕਿ ਹਲਦੀ ਲਿਆ, ਹਲਦੀ ਲਿਆ ਜੀ। ਇੰਨੀ ਕਿੰਨੀ ਕਿ ਜਨਾਬ 150 ਦੀ ਡੇਲੀ ਹਲਦੀ ਇਹ ਬਰਬਾਦ ਕਰਦੀ ਹੈ।
150 ਦੀ ਡੇਲੀ?
ਡੇਲੀ 150 ਦੀ ਜੀ।
ਐਸ ਕੰਮ 'ਚ?
ਹੋਰ ਜੀ ਜਨਾਬ।
ਨਹੀਂ ਇੰਨੀ ਹਲਦੀ ਉਹਦਾ ਇੱਕ ਚਮਚਾ ਪਾਇਆ ਯਾਰ।
ਜਨਾਬ ਹੁਣ ਜਿਵੇਂ ਮੇਰੀ ਮਾਂ ਕਹਿੰਦੀ ਸੀਗੀ ਕਿ ਰਾਤ ਨੂੰ ਰੌਲਾ ਪਾਉਂਦੇ ਆ, ਇਹ ਕੀ ਕਰਦੀ, ਰਾਤ ਨੂੰ ਗਲਾਸ ਜਿਹਾ ਲੈ ਲੈਂਦੀ ਹੈ ਜੀ, ਹਲਦੀ ਜੀ ਸਿੱਟੀ ਤੇ ਚਾਨਣ ਜਿਹਾ, ਫਿਰ ਮੈਨੂੰ ਕਹਿੰਦੇ ਡੋਲ ਆ, ਡੋਲ ਆ।
ਹਾਂ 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 ਹਾਂ
ਸਾਡਾ ਵਾਸ਼ ਬੇਸਿਨ ਆਇਆ ਹੋਇਆ ਪਿਆ ਜੀ, ਜਿਵੇਂ ਉਹ ਬਾਥਰੂਮ ਵਾਲੇ ਠੂਲੇ ਜਿਹੇ ਨਹੀਂ ਹੁੰਦੇ ਜੀ, ਲੱਗੇ ਪਏ ਹੁੰਦੇ ਜੀ ਅੱਡਿਆਂ ਜਿਹਾ 'ਚ ਜੀ।
ਹਾਂ। ਅੱਛਾ, ਸਰਕਾਰੀ ਜਿਹੜੇ ਵਾਸ਼ਰੂਮ ਬਣੇ, ਬਾਥਰੂਮ ਬਣੇ, ਹਾਂ।
ਹਾਂਜੀ ਹਾਂਜੀ ਹਾਂਜੀ, ਉਵੇਂ ਹੋਇਆ ਪਿਆ, ਉਹ ਪੀਲਾ ਪੀਲਾ ਹੋਇਆ ਪਿਆ ਜੀ ਉਵੇਂ ਜੀ, ਇੰਨਾ ਬੁਰਾ।
ਉਵੇਂ ਮਤਲਬ ਮੈਂ ਸਮਝਿਆ ਨਹੀਂਗਾ। ਅੱਛਾ, ਵਾਸ਼ਰੂਮ
ਹੋਰ ਜੀ ਜਨਾਬ, ਇੰਨਾ ਇਸ ਗੁੱਸੇ ਦੇ ਮਾਰੇ ਨੇ ਮੈਨੂੰ ਕੁੱਟਣੀ ਪਈ ਜੀ, ਦਿਮਾਗ ਅੱਕ ਗਿਆ ਜੀ ਇਹਦੀ ਹਲਦੀ ਤੇ ਤਾਂ ਜੀ।
ਇੰਨੇ ਦੀ ਕੁੱਟਤੀ?
ਤੇ ਹੋਰ ਜਨਾਬ ਫਿਰ ਕੀ ਕਰਾਂ ਜੀ।
ਬੀਬਾ ਮੇਰੇ ਵੱਲ ਦੇਖ ਇੱਧਰ। ਹੁਣ ਤੂੰ ਪਾ ਕੇ ਸਿਆਪਾ ਜਾਨ ਨੂੰ ਉਹਦੀ ਨੂੰ ਤੇ ਸਾਡੀ ਨੂੰ, ਤੇ ਆਪ ਤੂੰ ਬਹਿ ਗਈ ਨੀਵੀਂ ਪਾ ਕੇ। ਹੁਣ ਮੈਨੂੰ ਐਂ ਦੱਸ, ਐਡਾ ਕਿੱਡਾ ਕੁ ਮਸਲਾ ਹਲਦੀ ਵਾਲਾ? ਕੀ ਤੁਸੀਂ ਮੰਨ ਲਓ ਆ ਜਿਹੜੀ ਚੀਜ਼ ਮੈਂ ਵੇਖੀ, ਮੈਨੂੰ ਤਾਂ ਕੋਈ ਐਡੀ ਖਾਸ ਗੱਲ ਇਹ ਚ ਲੱਗੀ ਨਹੀਂਗੀ।
ਇਹ ਖਾਸ ਗੱਲ ਨਹੀਂ ਜੀ ਸਰ, ਇਹ ਗੱਲ ਬਹੁਤ ਵੱਡੀ ਸੀ।
ਹਾਂ,
ਇਹਨੂੰ ਐ ਪੁੱਛੋ ਵੀ ਸਾਡੇ ਵਿਆਹ ਨੂੰ 8 ਸਾਲ ਹੋਏ ਆ, ਕਦੇ ਮੈਨੂੰ ਇਹ ਘੁਮਾਉਣ ਲੈ ਕੇ ਗਿਆ, ਕਦੇ ਸ਼ਿਮਲੇ ਲੈ ਕੇ ਗਿਆ, ਕਦੇ ਪਹਾੜਾਂ 'ਚ ਲੈ ਕੇ ਗਿਆ ਇਹ ਮੈਨੂੰ ਇਹ।
ਨਹੀਂ ਹੁਣ ਹਲਦੀ ਦਾ ਸ਼ਿਮਲੇ ਕੁੱਲੂ ਮਨਾਲੀ ਨਾ ਜਾਂ ਪਹਾੜਾਂ ਦਾ ਕੀ ਤਾਲਮੇਲ ਹੈ ਬੀਬਾ?
ਨਹੀਂ ਤੇ ਇਹ ਤਾਂ ਫਿਰ ਇਹ ਕੰਮ ਕਿੱਡਾ ਕੁ ਸੀ, ਮੇਰੇ ਇਹ ਆਖੇ ਲੱਗ ਜਾਂਦਾ ਜਿਹੜਾ ਮੈਨੂੰ ਇਹ ਕੁੱਟਣ ਮਾਰਨ ਬਹਿ ਗਿਆ ਸੀਗਾ।
ਬੰਦਿਆਂ ਦੀਆਂ 100 ਮਜਬੂਰੀਆਂ ਹੁੰਦੀਆਂ ਬੀਬਾ, ਠੀਕ ਹੈ। ਉਹਦੀ ਪ੍ਰੋਬਲਮ ਹੈ, ਠੀਕ ਹੈ। ਉਹ ਕਹਿੰਦਾ 20,000 ਮੇਰੀ ਤਨਖਾਹ ਹੈ, ਨਹੀਂ ਤੈਨੂੰ ਕੁੱਲੂ ਮਨਾਲੀ ਲਿਜਾ ਸਕਦਾ, ਨਹੀਂ ਪਹਾੜਾਂ 'ਚ ਸ਼ਿਮਲੇ ਲਿਜਾ ਸਕਦਾ ਤੈਨੂੰ, ਹਨਾ? ਤੇ
ਤੇ ਉਹ ਵੀ ਬੰਦੇ ਹੀ ਸੀਗੇ ਜਿਹੜੇ ਉਹ ਗੱਲ ਜਿਨ੍ਹਾਂ ਨੇ ਤਾਜ ਮਹਿਲ ਖੜੇ ਕਰਤੇ ਸੀ, ਤੇ ਇਹਨੇ ਦੋ ਕਮਰੇ ਪਾ ਕੇ ਮੈਨੂੰ ਤਾਂ ਕਹਿੰਦਾ ਤੈਨੂੰ ਮੈਂ ਕੋਠੀ ਪਾਤੀ ਹੈ।
ਗੱਲ ਹੀ ਮੱਲੀ ਕਰਦੇ ਆ ਜੀ।
ਰਵਿੰਦਰ, ਉਹ ਤਾਂ ਸਾਲਾ ਤਾਜ ਮਹਿਲ ਦੇ ਬੜੇ ਸਿਆਪੇ ਆ। ਇੱਕ ਤਾਂ ਮੈਨੂੰ ਤਾਂ ਹਾਸਾ ਆਉਂਦਾ ਤੁਹਾਡੀ ਗੱਲ ਤੋਂ ਬੀਬਾ। ਹੁਣ ਐਂ ਦੱਸ ਵੀ ਆਮ ਕਬੀਲਦਾਰ ਉਹਨਾਂ ਦੇ ਤਾਂ ਸ਼ੌਂਕ ਸੀ, ਉਹ ਤਾਂ ਚੋਚਲੇ ਕਰਦੇ ਸੀ, ਰਾਜੇ ਮਹਾਰਾਜੇ ਸੀ, ਠੀਕ ਹੈ। ਉਹ ਕੋਈ ਆਪਣੇ ਵਾਂਗੂ ਆਮ ਘਰਾਂ ਨੂੰ ਥੋੜੇ ਵਿਆਹੇ ਹੋਏ ਸੀਗੇ। ਉਹ ਤਾਂ ਅਗਲੀ ਕਹਿੰਦੀ ਵੀ ਮੈਂ ਹੁਣ ਮੈਂ ਤੈਨੂੰ ਕੀ ਦੱਸਾਂ, ਉਹ ਤਾਂ ਚੱਲ ਛੱਡ, ਕਿਹੜੀ ਸਟੋਰੀ ਚ ਆਪਾਂ ਪੈਣਾ ਹੈ। ਤੂੰ ਮੈਨੂੰ ਐਂ ਦੱਸ ਵੀ ਤੁਸੀਂ ਆਹ ਇੱਕ ਚਮਚਾ ਪਾ ਕੇ ਵੇਖ ਰਹੇ ਤੇ ਫਿਰ ਵੀ ਸਰ ਗਿਆ ਸੀਗਾ। ਉਹ ਕਹਿੰਦਾ ਅੱਧਾ ਕਿਲੋ ਹਲਦੀ ਨਿੱਤ ਲਵਾ ਦਿੰਨੀ ਆ ਤੂੰ।
ਇਹ ਮੇਰੇ ਆਖੇ ਨਹੀਂ ਲੱਗਦਾ, ਜਿਵੇਂ ਮੈਂ ਕਹਤਾ ਇਹ ਤਾਂ ਛੇਤੀ ਕਹਿ ਦੂੰ ਮੈਂ ਸੌਣਾ, ਮੈਨੂੰ ਨੀਂਦ ਆਉਂਦੀ, ਮੈਂ ਸੌਣਾ, ਮੈਨੂੰ ਨੀਂਦ ਆਉਂਦੀ।
ਨਹੀਂ ਬੀਬਾ, ਮੈਨੂੰ ਐਂ ਦੱਸੋ, ਤੂੰ ਕਿੰਨੇ ਵਜੇ ਆ ਜਾਣਾ ਡਿਊਟੀ ਤੋਂ ਯਾਰ?
ਜਨਾਬ ਮੈਂ ਆਉਣਾ ਸ਼ਾਮ ਨੂੰ ਜੀ, ਮੈਂ 8 ਵਜੇ ਆ ਜਾਂਦਾ ਜੀ।
ਕਿੰਨੇ ਵਜੇ? ਅੱਛਾ,
ਜਦੋਂ 8 ਵਜੇ ਆ ਜਾਂਦਾ ਜੀ, ਬਸ ਇਹ ਦਵਾ ਦਵ ਰੋਟੀ ਪਾਈ ਵੀ ਖਾ ਦਵਾ ਦਵਾ ਜੀ, ਤੇ ਬਸ ਉਦੋਂ ਬਾਅਦ ਲੱਗ ਜਾਂਦੀ ਹੈ ਜੀ। ਇਹ 2-2 ਵਜੇ ਤੱਕ ਖਰਾਬ ਕਰਦੀ ਹੈ ਮੈਨੂੰ ਪੂਰਾ ਜੀ। ਫਿਰ ਡੋਲ ਆ ਇਸੇ ਕੰਮ ਜਨਾਬ।
ਇਸੇ ਕੰਮ 'ਚ ਹੀ?
ਫਿਰ ਮੈਂ ਸਵੇਰੇ ਉੱਠ ਕੇ ਜਾਣਾ ਵੀ ਹੁੰਦਾ, 5 ਵਜੇ ਉੱਠਦਾ ਜੀ, ਨਹਾ ਧੋ ਕੇ ਮੈਂ ਸੈਰ ਕਰਨ ਜਾਣਾ, ਫਿਰ ਮੈਂ ਡਿਊਟੀ ਤੇ ਜਾਣਾ ਹੁੰਦਾ ਜੀ।
ਹਾਂ,
ਹਾਂਜੀ, ਐਂ ਦੁਖੀ ਕਰਦੀ
ਨਹੀਂ ਚਲੋ ਠੀਕ ਹੈ, ਹੋ ਗਿਆ, ਠੀਕ ਹੈ, ਹਲਦੀ ਵਾਲਾ ਕੰਮ ਥੋੜਾ ਚੱਲੀ ਜਾਂਦਾ। ਮੈਨੂੰ ਤਾਂ ਹਾਸਾ ਆਈ ਜਾਂਦਾ ਤੁਹਾਡੀ ਗੱਲ ਤੋਂ ਯਾਰ, ਵੀ ਕੁੱਟਮਾਰ ਤੱਕ ਗੱਲ ਕਿਉਂ ਪਹੁੰਚ ਗਈ ਤੁਹਾਡੀ?
ਜਨਾਬ। ਉਹ ਗੱਲ ਕੁੱਟ ਹਲਦੀ ਪਿੱਛੇ ਕੁੱਟ ਗਈ।
ਹਾਂ,
ਐਟ ਏ ਟਾਈਮ ਇਹਨੂੰ ਮੈਂ 20,000 ਰੁਪਏ ਦਾ ਮੋਬਾਈਲ ਲੈ ਕੇ ਦਿੱਤਾ ਜੀ ਕਿਸ਼ਤਾਂ ਤੇ ਜੀ।
ਉਹ ਕਾਹਦੇ ਵਾਸਤੇ? ਉਹ ਕਾਹਦੇ ਵਾਸਤੇ?
ਜਨਾਬ ਆਂਦੀ ਇਹ ਦੂਜਾ ਇਹਦੀ ਟਾਰਚ ਨਹੀਂ ਸਹੀ ਜਗਦੀ ਜੀ, ਕਿ ਮੈਨੂੰ ਮੋਬਾਈਲ ਨਵਾਂ ਲੈ ਕੇ ਦੇ ਜੀ।
ਅੱਛਾ, ਤੇਰੇ ਫੋਨ ਦੀ ਟਾਰਚ ਨਹੀਂ ਜਾਗੀ,
ਹਾਂਜੀ ਹਾਂਜੀ, ਨਵਾਂ ਮੋਬਾਈਲ ਲੈ ਕੇ ਦਿੱਤੇ, ਹਜੇ ਪਹਿਲੀ ਕਿਸ਼ਤ ਭਰਨੀ ਹੈ ਜੀ ਉਹਦੀ,
ਇਹਨੂੰ ਲੈ ਕੇ ਦਿੱਤਾ ਫੋਨ?
ਇਹਨੂੰ ਲੈ ਕੇ ਦਿੱਤਾ ਜੀ। ਫਿਰ ਸੁਣੋ ਜੀ ਗਾ ਇਹਦੇ ਕੁੱਟ ਕਿਵੇਂ ਪਈ ਹੈ ਜੀ।
ਅੱਛਾ, ਹਾਂ
ਇਹ ਕਿਤੇ ਜੀ ਕਿਹੜਾ ਆਪਣਾ 20 ਲੀਟਰ ਦਾ ਹੁੰਦਾ ਜੀ ਪਾਣੀ ਦਾ ਡਰਮ ਆਰਓ ਵਾਲਾ ਜੀ, ਉੱਥੇ ਲੈ ਕੇ ਜਾਵੜੀ ਜੀ ਮੋਬਾਈਲ, ਟਾਰਚ ਜਗਾ ਕੇ ਤੇਰੇ ਵਾਲੀ ਤਾਂ ਸਹੀ ਨਹੀਂ ਜਗਦੀ ਜੀ, ਨਵਾਂ ਮੋਬਾਈਲ।
ਹਾਂ, ਅੱਛਾ,
ਉਹ ਪਾਣੀ 'ਚ ਹੀ ਸੁੱਟਤਾ ਜੀ ਇਹਨੇ ਮੋਬਾਈਲ ਜੀ।
ਨਵਾਂ ਫੋਨ।
ਹਾਂਜੀ, ਐ ਤੇ ਮੈਨੂੰ ਗੁੱਸੇ 'ਚ ਫੈਂਟਣਾ ਪਿਆ ਜੀ, ਇਹਨੂੰ ਮੈਂ ਫੈਂਟਿਆ ਤਾਂ ਜੀ।
ਨਹੀਂ ਫੈਂਟਣਾ ਪਿਆ ਮਤਲਬ ਯਾਰ ਗੱਲ ਸੁਣ ਛੋਟੇ ਵੀਰ, ਇਹ ਚੀਜ਼ਾਂ ਜਿਹੜੀਆਂ ਸੀ ਨਾ, ਇਹ ਆਪਣੇ ਬਾਬੇ ਦਾਦਿਆਂ 'ਚ ਹੁੰਦੀਆਂ ਸੀਗੀਆਂ, ਪਿਓ ਹੁੰਦੇ ਸੀ, ਬਾਬੇ ਦਾਦੇ ਹੁੰਦੇ ਸੀ, ਹਨਾ। ਉਦੋਂ ਇਹ ਵੀ ਸਿਸਟਮ ਸੀਗਾ ਵੀ ਲੋਕ ਪੜ੍ਹੇ ਲਿਖੇ ਘੱਟ ਸੀ, ਕੁੱਟ ਕਟਾਈ ਵਾਲਾ ਕੰਮ ਜਿਹੜਾ ਘਰ ਵਾਲੀਆਂ ਨਾਲ। ਫਿਰ ਇਹ ਵੀ ਹੁੰਦਾ ਸੀਗਾ ਉਦੋਂ ਤਾਂ ਵੀ ਪੰਜ ਭਰਾ ਹੈ, ਸੱਤ ਭਰਾ ਹੈ, ਜਾਂ ਇੱਕ ਵਿਆਹ ਲਿਆ ਜਾਂ ਦੋ ਵਿਆਹ ਲਏ, ਤੇ ਬਾਕੀ ਉਸੇ ਚੁੱਲ੍ਹੇ ਤੇ ਰੋਟੀ ਖਾਈ ਜਾਂਦੇ ਹੁੰਦੇ ਸੀਗੇ। ਮਤਲਬ ਮੈਂ ਤੈਨੂੰ punjabi 'ਚ ਦੱਸਾਂ ਵੀ ਇੱਕ ਵਿਆਹ ਹੁੰਦਾ ਸੀ, ਦੋ ਵਿਆਹ ਹੁੰਦੇ ਸੀ, ਤੇ ਘਰ ਵਾਲੀ ਵਿਚਾਰੀ ਜਿਹੜੀ ਆ ਉਹ ਪੰਜਾਂ ਸੱਤਾਂ ਦੀ ਹੁੰਦੀ ਸੀ ਉਹ, ਠੀਕ ਹੈ। ਸਾਂਝੀਆਂ ਵਾਹੀਆਂ, ਸਾਂਝਾ ਚੁੱਲ੍ਹਾ, ਸਾਰਾ ਕੁਝ ਇੱਕ ਚੁੱਲ੍ਹੇ ਤੇ ਰੋਟੀਆਂ। ਹੁਣ ਤਾਂ ਭਰਾ ਨੂੰ ਭਰਾ ਨਹੀਂ ਜਰਦਾ ਗਾ, ਸਕੇ ਭਰਾ ਨੂੰ। ਅਗਲਾ ਕਹਿੰਦਾ ਵੀ ਇਹ ਰੋਟੀ ਕਿਉਂ ਖਾਂਦਾ, ਇਹ ਰੋਟੀ ਕਿਉਂ ਖਾਂਦਾ। ਭਰਾ ਬੇਸ਼ੱਕ ਛੜਾ ਵੀ ਰਹਿ ਜੇ ਨਾ, ਤਾਂ ਕੌਲੀਆਂ ਬਾਟੀਆਂ ਚੱਕ ਕੇ ਦੂਜੇ ਵਿਆਹ ਦੇ ਭਰਾ ਅੱਡ ਕਰ ਦਿੰਦੇ ਵੀ ਚੱਲ ਆਪਦੀ ਕਮਾ ਤੇ ਖਾ, ਮਾਂ ਪਿਓ ਨੂੰ ਅੱਡ ਕਰ ਦਿੰਦੇ ਅੱਜ ਕੱਲ੍ਹ ਤਾਂ ਲੋਕ। ਇਹ ਕਹਾਣੀਆਂ ਰਹਿ ਗਈਆਂ ਪੁਰਾਣੇ ਸਮਿਆਂ ਦੀਆਂ ਛੋਟੇ ਵੀਰ, ਠੀਕ ਹੈ, ਵੀ ਇੱਕ ਇੱਕ ਵਿਚਾਰੀ ਜਨਾਨੀ ਹੁੰਦੀ ਸੀਗੀ ਤੇ ਚਾਰ ਚਾਰ ਪੰਜ ਪੰਜ ਸੱਤ ਸੱਤ ਭਰਾਵਾਂ ਨਾਲ ਕੱਟ ਜਾਂਦੀ ਸੀਗੀ, ਸਾਰਾ ਕੁਝ ਚੱਲੀ ਜਾਂਦਾ ਸੀਗਾ। ਹੁਣ ਜਿਹੜਾ ਸਮਾਂ ਨਾ, ਉਹ ਸਮਾਂ ਬਦਲ ਗਿਆ। ਤੇ ਉਹ ਸਮਾਂ ਜਿਹੜਾ ਸੀ ਨਾ, ਉਹ ਸਮੇਂ ਦੇ ਵਿੱਚ ਘਰ ਵਾਲੀ ਇੱਕ ਦੀ ਹੁੰਦੀ ਸੀ ਤੇ ਜਿੰਨੇ ਮਗਰ ਬਾਕੀ ਛੜੇ ਆ, ਚਾਰ ਹੈ, ਪੰਜ ਆ, ਸੱਤ ਹੈ, ਉਹ ਸਾਰੇ ਕੁੱਟ ਵੀ ਲੈਂਦੇ ਸੀ ਤੇ ਕੁੱਟ ਕੇ ਉਹਦੇ ਕੋਲ ਮੁੜ ਕੇ ਰੋਟੀਆਂ ਵੀ ਪਕਵਾਉਂਦੇ ਸੀਗੇ ਵੀ ਲਾਹ ਸਾਡੀਆਂ ਤੇ ਹੀ ਖਾਣੀਆਂ। ਹੁਣ ਇਹ ਕੰਮ ਬੰਦ ਹੋ ਗਿਆ ਕੁੱਟ ਕਟਹਿਰੇ ਵਾਲੇ, ਜਿਹੜਾ ਤੂੰ ਕਹਿੰਦਾ ਮੈਂ ਤਾਂ ਫੈਂਟਤੀ, ਠੀਕ ਹੈ, ਤੂੰ ਤਾਂ ਫੈਂਟਤੀ। ਹੁਣ ਮੇਰੀ ਗੱਲ ਸੁਣ ਸਿੱਧੇ ਸ਼ਬਦਾਂ 'ਚ ਵੀ ਜਨਾਨੀ ਨੂੰ ਕੁੱਟਣ ਦਾ ਤੈਨੂੰ ਪਤਾ ਵੀ ਕਾਨੂੰਨ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ।
ਹਾਂਜੀ ਹਾਂਜੀ।
ਠੀਕ ਹੈ, ਲੇਡੀਜ਼ ਫਸਟ ਫਸਟ ਦਾ ਜਿਹੜਾ ਨਾਰਾ ਉਹ ਲੱਗਦਾ ਨਾ ਹੁਣ ਵੀ ਜਿੰਨੇ ਅਧਿਕਾਰ ਸਾਨੂੰ ਬੰਦਿਆਂ ਨੂੰ, ਓਨੇ ਜਨਾਨੀਆਂ ਨੂੰ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ। ਬਿਲਕੁਲ।
ਪਰ ਠੀਕ ਹੈ, ਮੈਂ ਸਮਝਦਾ ਇਸ ਗੱਲ ਨੂੰ ਕਿ ਸਾਡਾ ਇੱਕ ਸਮਾਜਿਕ ਕਲਚਰ ਵੀ ਹੈ ਜਿਹਦੇ ਵਿੱਚ ਇੱਕ ਸ਼ਰਮ ਵੀ ਹੁੰਦੀ ਹੈ ਵੀ ਘਰ ਵਾਲੀ ਘਰ ਵਾਲੇ ਦੀ ਸ਼ਰਮ, ਇੱਜ਼ਤ, ਅਣਖ ਜਿਹੜੀ ਸਾਰੀ ਸੋਚ ਕੇ ਚੱਲੇ ਵੀ ਮੈਨੂੰ ਇਹਦੀ ਸ਼ਰਮ ਵੀ ਹੈ, ਮੈਨੂੰ ਸੱਸ ਸਹੁਰੇ ਦੀ ਸ਼ਰਮ ਵੀ ਹੈ, ਮੈਨੂੰ ਪਰਿਵਾਰ ਦੀ ਸ਼ਰਮ ਵੀ ਹੈ ਤੇ ਇੱਜ਼ਤ ਵੀ ਹੈ ਮੇਰੇ ਪਰਿਵਾਰ ਦੀ ਮੇਰੀ ਨਿਗਾਹ ਦੇ ਵਿੱਚ, ਹਨਾ। ਤੁਸੀਂ ਇੱਕ ਛੋਟੀ ਜੀ ਗਲਾਸ 'ਚ ਹਲਦੀ ਦਾ ਚਮਚਾ ਪਾਉਣ ਪਿੱਛੇ ਗੇਮ ਵਿਗਾੜ ਲਈ, ਠੀਕ ਹੈ, ਕੁੱਟਦੀ ਤੂੰ।
ਜਨਾਬ ਉਹ ਤਾਂ ਠੀਕ ਹੈ, ਤੁਸੀਂ ਮੈਨੂੰ ਐਂ ਦੱਸੋ, ਉਹ ਵੀ ਆ ਮੈਂ ਬੱਚਿਆਂ ਦੇ ਆ ਰਿਹਾ ਮੇਰਾ ਬੱਚਾ, ਇਹਦੀਆਂ ਫੀਸਾਂ ਭਰਨ ਵਾਸਤੇ ਮੈਂ ਹਜੇ ਮੈਂ ਕਿਹਾ ਫੀਸਾਂ ਭਰ ਦੂੰਗਾ ਮੈਂ, ਠੀਕ ਹੈ ਜੀ।
ਹਾਂ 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 ਹਾਂ
ਇੰਨੀ ਜਿੱਦ ਨਾਲ ਇਹਨੇ ਏਸੀ ਲਵਾਇਆ, ਇਹਦੀ ਜਿੱਦ ਨਾਲ ਹੀ ਇਹਨੇ ਮਤਲਬ ਹੁਣ ਮੋਬਾਈਲ ਮੈਂ ਦੇਖੋ ਕਿਸ਼ਤਾਂ ਦੇ ਹਜੇ ਪਹਿਲੀ ਕਿਸ਼ਤ ਭਰਨੀ ਸੀਗੀ ਜਿਹੜਾ ਖਰਾਬ।
ਹੂੰ ਹਾਂ।
ਦੱਸੋ ਮੈਂ ਮੇਰੇ ਹੈ 20,000 ਤਨਖਾਹ, ਕਿੱਧਰ ਜਾਊਂ? ਮੇਰਾ ਪਿਓ ਬਿਮਾਰ ਰਹਿੰਦਾ ਜੀ, ਮਾਂ ਮੇਰੀ ਬਿਮਾਰ ਰਹਿੰਦੀ ਹੈ ਜੀ। ਇਹਨੂੰ ਵੀ ਸੋਚਣਾ ਚਾਹੀਦਾ ਕਿ ਨਹੀਂ? ਤਾਂ ਫੈਂਟੀ ਹੈ ਜੀ।
ਨਹੀਂ, ਸੋਚਣਾ ਚਾਹੀਦਾ, ਕੋਈ ਗੱਲ ਨਹੀਂ। ਭੈਣ ਜੀ, ਮੈਨੂੰ ਇੱਕ ਗੱਲ ਦੱਸੋ ਵੀ ਤੁਹਾਨੂੰ 4-5 ਦਿਨਾਂ ਦਾ ਨਹੀਂ ਪਤਾ ਲੱਗਿਆ ਵੀ ਕੀ ਰੌਲਾ ਸੀ ਇਹਨਾਂ ਦਾ?
ਹਾਂਜੀ।
ਵੀ ਠੀਕ ਹੈ, ਅੰਦਰ ਖਾਤੇ 2-2 ਵਜੇ ਤੱਕ ਰੌਲਾ ਪਾਈ ਜਾਂਦੇ ਸੀ ਇਹ, ਹਨਾ? ਹੁਣ ਪਤਾ ਲੱਗਿਆ ਵੀ ਇਹ ਤਾਂ ਹਲਦੀ ਵਾਲੀ ਗੇਮ ਖੇਡਦੇ ਸੀਗੇ।
ਹਾਂਜੀ
ਤੁਸੀਂ ਮਗਰ ਕਿਉਂ ਭੱਜੇ ਏਡੀ ਛੇਤੀ? ਮੈਂ ਭੇਜ ਦੇਣੇ ਸੀ ਘਰੇ।
ਵੀਰ ਜੀ, ਮੈਂ ਤਾਂ ਆਈ ਸੀਗੀ, ਇਹ ਨਾ ਮੈਨੂੰ ਜਦੋਂ ਤੁਰ ਕੇ ਮੋਟਰਸਾਈਕਲ ਤੇ ਚੜ੍ਹ ਕੇ ਤੁਰਨ ਲੱਗੇ ਤੇ ਮੈਂ ਇਹਨਾਂ ਨੂੰ ਆਵਾਜ਼ ਮਾਰੀ, ਮੈਂ ਕਿਹਾ ਤੁਸੀਂ ਕਿੱਥੇ ਜਾਂਦੇ ਆ?
ਹਾਂ
ਆ ਕਿ ਅਸੀਂ ਤਾਂ ਥਾਣੇ ਜਾਂਦੇ ਆ। ਜਦੋਂ ਇਹਨਾਂ ਨੇ ਥਾਣੇ ਦਾ ਨਾਂ ਲਿਆ ਤਾਂ ਭਾਈ ਇਹ ਤਾਂ ਮੋਟਰਸਾਈਕਲ ਤੇ ਬਹਿ ਕੇ ਆ ਗਏ, ਤੇ ਮੈਂ ਤਾਂ ਕਰਿਆ ਪੱਖਾ ਬੰਦ ਤੇ ਮੁੰਡਾ ਤਾਂ ਚੱਲ ਪਿਆ ਮਗਰੇ, ਆਂਦਾ ਮੈਂ ਤਾਂ ਆਪ ਨਾਲ ਜਾਊਂਗਾ।
ਹਾਂ ਹਾਂਜੀ ਹਾਂ।
ਨਾਲ ਲੈ ਕੇ ਭਾਈ ਮੈਂ ਤਾਂ ਆਪ ਮਗਰੇ ਆ ਗਈ ਵੀ ਪਤਾ ਨਹੀਂ ਕੀ ਗੱਲ ਹੈ, ਥਾਣੇ ਕਾਹਦੇ ਵਾਸਤੇ ਜਾਂਦੇ ਆ।
ਨਹੀਂ ਚਲੋ ਠੀਕ ਹੈ, ਨਾਰਮਲ ਗੱਲ ਹੈ, ਤੇ ਤੁਹਾਨੂੰ ਭੱਜਣ ਦੀ ਲੋੜ ਨਹੀਂ ਸੀ, ਮੈਂ ਭੇਜ ਦਿੰਦਾ ਘਰੇ। ਡਰ ਕਾਹਦਾ ਲੱਗਿਆ ਤੁਹਾਨੂੰ ਇਸ ਗੱਲ ਦਾ?
ਮੈਨੂੰ ਵੀਰ ਜੀ ਇਸ ਗੱਲ ਦਾ ਡਰ ਲੱਗਿਆ, ਮੈਂ ਕਿਹਾ ਜਿਹੜੀ ਆਹ ਪੁਲਿਸ ਨਹੀਂ ਘਰ ਦੇ ਢਾਈ ਜਾਂਦੀ ਕਿ ਛੇਜੇ ਜੇ ਢਾਈ ਜਾਂਦੀ ਘਰ ਦੇ ਬਣਾ ਬਣਾ ਢਾਈ ਜਾਂਦੀ ਲੋਕਾਂ ਦੇ।
ਉਹ ਤਾਂ ਨਸ਼ੇ ਵਾਲਿਆਂ ਦੇ ਹੈ ਜੀ।
ਵੀਰ ਜੀ ਮੈਨੂੰ ਕੀ ਪਤਾ ਸੀਗਾ ਵੀ ਮੈਂ ਤਾਂ ਐ ਸੀ ਵੀ ਜਿਹੜੀ ਅੱਧੀ ਰਾਤ ਨੂੰ ਬਣਾ ਲੇ ਢਾਹ ਲੇ ਕਿਤੇ ਉਹਦੀਆਂ ਗੱਲਾਂ ਕਰਦੇ ਤੇ ਇਹਨਾਂ ਨੂੰ ਤਾਂ ਪੁਲਿਸ ਨੇ ਸੱਦ ਲਿਆ ਥਾਣੇ 'ਚ।
ਅੱਛਾ ਅੱਛਾ ਅੱਛਾ, ਦੇਖ ਲੈ ਬੀਬਾ, ਆਹ ਹੁੰਦੇ ਮਾਵਾਂ ਦੇ ਦਿਲ। ਮਗਰ ਭੱਜੀ ਵੀ ਕਿਤੇ ਸਾਡੇ ਨਸ਼ੇ 'ਚ ਨਾ ਸੱਦ ਲਏ ਹੁਣ ਬਿਨਾਂ ਵਜ੍ਹਾ ਪੁਲਿਸ ਨੇ। ਪਰ ਮੈਂ ਉਹਨਾਂ ਥਾਣੇਦਾਰਾਂ 'ਚੋਂ ਹੈ ਨਹੀਂਗਾ ਵੀ ਬਿਨਾਂ ਵਜ੍ਹਾ ਕਿਸੇ ਨੂੰ ਸੱਦ ਲੂ। ਮੈਂ ਤਾਂ ਦੇਖੋ ਜੀ, ਮੈਂ ਨਿਬੇੜ ਕੇ ਭੇਜੂੰਗਾ ਭੈਣ ਜੀ, ਕੋਈ ਗੱਲ ਨਹੀਂ, ਬੇਸ਼ੱਕ ਘਰੇਲੂ ਝਗੜਾ ਇਹਨਾਂ ਦਾ। ਤੇ ਜੇ ਮੇਰੇ ਕੋਲ ਆ ਗਏ ਆ, ਸ਼ਾਇਦ ਇਹਨਾਂ ਦਾ ਕਾਰਨ ਇਹੀ ਸੀਗਾ ਆਉਣ ਦਾ।
ਸ਼ਾਬਾਸ਼ ਹੈ ਵੀਰ ਜੀ ਤੁਹਾਡੇ।
ਨਹੁੰ ਤੁਹਾਡੀ ਕਹਿੰਦੀ ਸੀਗੀ ਸਾਡੇ ASI ਸਾਹਿਬ ਨੂੰ ਵੀ ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ, ਮੈਂ ਤਾਂ SHO ਸਾਹਿਬ ਨਾਲ ਹੀ ਗੱਲ ਕਰਨੀ ਹੈ।
ਅੱਛਾ ਜੀ, ਅੱਛਾ ਜੀ।
ਮੈਂ ਕੋਈ ਨਹੀਂ ਨਿਬੇੜ ਕੇ ਤੋਰੂੰਗਾ, ਘਰੇਲੂ ਛੋਟਾ ਮਸਲਾ, ਐਡਾ ਮਸਲਾ ਨਹੀਂਗਾ ਵੀ।
ਵੀਰੇ ਨਿਬੇੜਨ ਵਾਲੀ ਗੱਲ ਤਾਂ ਰਹਿ ਨਹੀਂ ਗਈ ਹੁਣ, ਖੜੀ ਪੁੱਤ ਨਿਬੇੜਨ ਵਾਲੀ ਗੱਲ ਵੀਰੇ, ਮੈਂ ਤਾਂ ਬਸ ਜਾਂ ਤਾਂ ਇਹ ਬੰਦਾ ਮਾਫੀ ਮੰਗ ਲਵੇ ਸਾਰਿਆਂ 'ਚ ਤੇ ਜਾਂ ਫਿਰ ਜਿਵੇਂ ਮੇਰੇ ਦੋ ਨਿਸ਼ਾਨ ਪਾਏ ਤੇ ਇਹ ਤੇ ਮੈਂ ਚਾਰ ਪਵਾ ਕੇ ਇੱਥੋਂ ਫੇਰ ਜਾਊਂ ਤੇ ਫਿਰ ਮੇਰੇ ਦਿਲ ਨੂੰ ਸਕੂਨ ਮਿਲੂਗਾ। ਠੀਕ ਹੈ,
ਨਹੀਂ ਬੀਬਾ, ਹੁਣ ਮੈਨੂੰ ਐਂ ਦੱਸ ਵੀ ਸਾਨੂੰ ਕੀ ਅਧਿਕਾਰ ਹੈ? ਤੁਹਾਡਾ ਦੋਨਾਂ ਜੀਆਂ ਦਾ ਰੌਲਾ ਹੈ। ਤੇਰੇ ਸਾਹਮਣੇ ਤੇਰੇ ਬੰਦੇ ਨੂੰ ਕੁੱਟੀ ਹੈ, ਕੋਲੇ ਉਹਦੀ ਮਾਂ ਬੈਠੀ ਹੈ, ਕੋਲੇ ਉਹਦਾ ਪੁੱਤ ਹੈ, ਠੀਕ ਹੈ, ਜਵਾਕ ਦੇ ਸਾਹਮਣੇ ਐਡਾ ਕੀ ਕ੍ਰਾਈਮ ਕਰਤਾ ਉਹਨੇ? ਠੀਕ ਹੈ, ਮੈਂ ਕਹਿੰਦਾ ਕਿ ਤੇਰੇ ਦੇ ਹੱਥ ਚੁੱਕਿਆ ਉਹਦੀ ਗਲਤੀ ਹੈ ਬਹੁਤ ਵੱਡੀ, ਨਹੀਂ ਚੁੱਕਣਾ ਚਾਹੀਦਾ ਸੀਗਾ। ਹੁਣ ਜੇ ਉਹਨੂੰ ਕੁੱਟਦੇ ਨੇ ਫਿਰ ਤੈਨੂੰ ਕੀ ਮਿਲ ਜੂਗਾ? ਫਿਰ ਤੁਹਾਡੀ ਕਹਾਣੀ ਹੋਰ ਵਿਗੜ ਜਾਣੀ, ਤੂੰ ਉਹਨੂੰ ਚੰਗੀ ਲੱਗਣੋਂ ਹਟ ਜਾਏਗੀ।
ਬਸ ਮੈਂ ਤਾਂ ਫਿਰ ਤਲਾਕ ਲੈਣੇ ਇਹ ਤੋਂ,
ਤੂੰ ਆਏ ਮੇਰੇ ਪੁੱਤ ਨੂੰ ਨਹੀਂ ਕਟਾ ਸਕਦੀ ਮੇਰੇ ਬੈਠਿਆਂ ਤੋਂ।
ਬਸ ਮੈਂ ਤਾਂ ਫਿਰ ਤਲਾਕ ਲੈਣੇ ਇਹ ਤੋਂ, ਫਿਰ ਮੈਂ ਇਹ ਤੇ ਰਹਿਣਾ ਨਹੀਂਗਾ ਫਿਰ ਮੇਰੇ ਨਾਲ ਵੀਰ ਜੀ।
ਨਹੀਂ ਕੋਈ ਨਹੀਂ ਭੈਣ ਜੀ, ਭੈਣ ਜੀ ਤੁਸੀਂ ਸ਼ਾਂਤ ਰਹੋ, ਕੋਈ ਨਹੀਂ ਮੈਂ ਬੈਠਾ, ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਓ।
ਮੈਂ ਤਾਂ ਫਿਰ ਤਾਂ ਦਰਖਾਸਤ।